ਇਹ ਪ੍ਰੋਗਰਾਮ ਅਸੀਂ ਕੈਨੇਡਾ ਦੇ Ontario ਸੂਬੇ ਦੇ ਵਿੱਚੋਂ, TORONTO ਸ਼ਹਿਰ ਹੈ, ਟੈਲੀਕਾਸਟ ਕਰ ਰਹੇ ਹਾਂ, ਬ੍ਰੌਡਕਾਸਟ ਕਰ ਰਹੇ ਹਾਂ। ਬ੍ਰੌਡਕਾਸਟ ਜਿਹੜਾ ਪ੍ਰੋਗਰਾਮ ਹੈ, ਇਹ ਸਾਡਾ 3 ਘੰਟੇ ਰੋਜ਼ਾਨਾ ਸਵੇਰ ਨੂੰ 10 ਤੋਂ ਲੈ ਕੇ 1 ਵਜੇ ਤੱਕ 3 ਘੰਟੇ ਦਾ ਹੁੰਦਾ। 10 ਵਜੇ ਸ਼ੁਰੂ ਕਰਦੇ 1 ਵਜੇ ਤੱਕ 1610 AM ਤੇ 350 ਕਿਲੋਮੀਟਰ ਰੇਡੀਅਸ ਤੁਸੀਂ ਸੁਣ ਸਕਦੇ ਹੋ। ਇਹਦਾ ਜਿਹੜਾ ਆਕਾਰ ਹੈ, ਮਤਲਬ ਇਹਦੀ ਜਿਹੜੀ ਫ੍ਰੀਕੁਐਂਸੀ ਹੈ, 350 ਕਿਲੋਮੀਟਰ ਚਾਰ ਚੁਫੇਰੇ ਤੁਸੀਂ ਇਹਨੂੰ ਸੁਣ ਸਕਦੇ ਹੋ। TORONTO ਡਾਊਨਟਾਊਨ ਵਿੱਚ ਜਾਓ, ਬਹੁਤ ਸਾਰੇ ਰੇਡੀਓ ਬੰਦ ਹੋ ਜਾਂਦੇ ਨੇ, ਸ਼ੂ ਸ਼ਾਂ ਸ਼ੀ ਕਰਦੇ ਆ, ਮਤਲਬ ਭਿਆਨਕ ਆਵਾਜ਼ਾਂ ਦਿੰਦੇ। ਪਰ ਇਹ ਪ੍ਰੋਗਰਾਮ ਜਿਹੜਾ ਹੈ ਤੁਹਾਨੂੰ ਸਾਫ਼ ਸੁਣਾਈ ਦਿੰਦਾ, ਕਿਉਂਕਿ 43 ਸਾਲ ਤੋਂ ਅਸੀਂ ਪ੍ਰੋਗਰਾਮ ਨੂੰ ਚਲਾ ਰਹੇ ਹਾਂ। ਅੱਜ ਅਸੀਂ ਪ੍ਰੋਗਰਾਮ ਦੇ ਵਿੱਚ Ontario ਸੂਬੇ ਤੋਂ ਚੱਲਦਾ ਗਾਉਂਦਾ PUNJAB ਪਿਛਲੇ 43 ਸਾਲ ਤੋਂ, ਜਿਸ ਦੇ ਵਿੱਚ ਅੱਜ ਇੱਕ ਐਸਾ ਦਿਨ, ਐਸੀ ਤਰੀਕ ਜਿਸ ਦੀ ਤੁਸੀਂ ਉਡੀਕ ਕਰ ਰਹੇ ਸੀ, ਉਹ ਹੈ 14 ਨਵੰਬਰ 2025 ਦੀ। ਇੱਕ ਐਸਾ ਦਿਨ ਲੈ ਕੇ ਆਏ ਨੇ ਸਾਡੇ ਸਿਆਸੀ ਪਹਿਲਵਾਨ, ਮੈਂ ਕਹਿ ਸਕਦਾ, ਜਿਹੜੇ ਕਿ ਚੰਗੀ ਸੋਚ ਰੱਖਦੇ ਨੇ। ਉਹ ਸਿਰਫ ਆਪਣੀ ਕੁਰਸੀ ਖਾਤਰ ਸੀਮਤ ਨਹੀਂ ਹੈ, ਉਹ ਲੋਕਾਂ ਦੇ ਦੁੱਖ ਸੁਣਦੇ ਨੇ। ਜਿੱਥੇ ਉਹਨਾਂ ਨੂੰ ਬੁਲਾਇਆ ਜਾਂਦਾ ਉੱਥੇ ਜਾਂਦੇ ਨੇ, ਲੋਕਾਂ ਦੇ ਦੁੱਖ ਸੁਣਨ ਲਈ, ਨਾ ਕਿ ਸਿਰਫ ਵੋਟ ਦੀ ਖਾਤਰ ਜਾਂਦੇ ਨੇ। ਸਾਨੂੰ ਇਹੋ ਜਿਹੇ ਪੋਲੀਟੀਸ਼ੀਅਨ ਚਾਹੀਦੇ ਨੇ। ਕੈਨੇਡੀਅਨ ਬੋਰਨ ਨੇ, ਉਹਨਾਂ ਦੇ ਨਾਮ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਇਹ ਨੇ ਸਾਡੇ ਸਤਿਕਾਰਯੋਗ MPP, deputy minister, parliamentary secretary ਅਸੀਂ ਕਹਿੰਦੇ ਆ, ਹਰਦੀਪ ਗਰੇਵਾਲ ਸਾਹਿਬ, ਜੋ ਕਿ ਟਰਾਂਸਪੋਰਟ ਮਿਨਿਸਟਰ ਅਤੇ ਟਰਾਂਸਪੋਰਟ ਦੇ ਸੰਬੰਧ ਵਿੱਚ ਗੱਲ ਕਰ ਰਹੇ ਹਾਂ। ਜਿਹੜੇ ਕੈਮਰੇ ਲੱਗੇ ਸੀ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਸਾਡੇ ਪ੍ਰੀਮੀਅਰ ਨੇ ਇੱਕ ਚੰਗੀ ਸੋਚ ਰੱਖਦਿਆਂ ਹੋਇਆਂ ਅਤੇ ਇਹਨਾਂ ਦੀ ਟੀਮ ਨੇ ਇਹਨਾਂ ਕੈਮਰਿਆਂ ਦੀ ਜੋ ਕਮਾਈ ਹੋ ਰਹੀ ਸੀ ਮਿਲੀਅਨਸ ਡਾਲਰ ਤੱਕ ਸਿਟੀਜ਼ ਨੂੰ ਜਾ ਰਹੀ ਸੀ, ਪਰ ਦੂਜੇ ਪਾਸੇ ਲੋਕਾਂ ਦੀਆਂ ਜੇਬਾਂ ਖਾਲੀ ਹੋ ਰਹੀਆਂ ਸੀ। ਸੋ ਅਸੀਂ ਸਭ ਤੋਂ ਪਹਿਲਾਂ ਇਸ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ, ਤਾਂ ਅਸੀਂ ਸਭ ਤੋਂ ਪਹਿਲਾਂ welcome ਕਰਦੇ ਹਾਂ ਗਰੇਵਾਲ ਸਾਹਿਬ ਦਾ। ਹਰਦੀਪ ਜੀ, BBC TORONTO show ਦੇ ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ BASSI ਸਾਹਿਬ ਅਤੇ ਸਾਰੇ BBC TORONTO ਦੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ, ਕਮਿਊਨਿਟੀ ਨੂੰ ਬਹੁਤ ਮਾਣ ਹੈ ਤੁਹਾਡੀ ਇਸ ਪੂਰੀ ਟੀਮ ਤੇ, ਸਪੈਸ਼ਲੀ ਜੀ ਬਿਗ ਬਾਸ Ontario ਸੂਬੇ ਦੇ ਸਾਡੇ ਪ੍ਰੀਮੀਅਰ ਡਗ ਫੋਰਡ ਜੀ, ਔਰ ਵੱਖ-ਵੱਖ ਸਮੇਂ ਤੇ ਐਸੇ ਐਲਾਨ ਕਰਦੇ ਨੇ, ਉਹ ਐਲਾਨ ਜਿਹੜੇ ਲੋਕਾਂ ਨੂੰ ਬੜਾ ਭਾਵੁਕ ਕਰਦੇ ਨੇ ਅਤੇ ਲੋਕ ਜਿਹੜੇ ਨੇ ਸੋਚਦੇ ਨੇ ਕਿ ਸਾਨੂੰ ਇਹੋ ਜਿਹਾ ਪ੍ਰੀਮੀਅਰ ਜਿਹੜਾ ਆ ਪਹਿਲਾਂ ਤੇ ਮਿਲਿਆ ਹੁੰਦਾ ਤਾਂ ਇਹ ਅਸੀਂ ਜੋ ਇਸ ਵੇਲੇ ਵੇਖ ਰਹੇ ਹਾਂ, ਸਾਡੀਆਂ ਨਜ਼ਰਾਂ ਵਿੱਚ ਆ ਰਿਹਾ, ਕਿੰਨਾ ਨੁਕਸਾਨ ਅਸੀਂ ਕਰਾਇਆ ਆ ਅਤੇ ਫਾਈਨੈਂਸ਼ੀਅਲੀ ਤੌਰ ਤੇ ਲੋਕਾਂ ਦੇ ਹਾਲਾਤ ਜਿਹੜੇ ਨੇ ਵਿਗੜੇ ਨੇ, ਕ੍ਰਾਈਮ ਦੇ ਸੰਬੰਧ ਵਿੱਚ ਵੀ ਫਿਕਰਮੰਦ ਨੇ, ਬਹੁਤ ਵੱਡੀ ਤਬਦੀਲੀ ਕਰ ਰਹੇ ਨੇ, ਜੋ ਕਰ ਸਕਦੇ ਨੇ ਉਸ ਤੋਂ ਵੱਧ ਕਰ ਰਹੇ ਨੇ, ਤਾਂ ਤੁਸੀਂ ਉਸ ਟੀਮ ਦਾ ਇੱਕ ਹਿੱਸਾ ਹੋ, ਤਾਂ ਕਮਿਊਨਿਟੀ ਨੂੰ ਆਪ ਜੀ ਤੇ ਬੜੇ ਮਾਣ ਆ। ਅੱਜ 14 ਨਵੰਬਰ ਹੈ, ਕੀ ਐਲਾਨ ਕਰਨਾ ਚਾਹੁੰਦੇ ਹੋ? ਅਤੇ ਇਹ ਭਾਵੇਂ ਐਲਾਨ ਅਤੇ ਇਹ ਖਬਰ ਪਹਿਲਾਂ ਵੀ ਅਸੀਂ ਸਾਂਝੀ ਕਰ ਚੁੱਕੇ ਤੇ ਵੱਖ ਅਖਬਾਰਾਂ ਦੀ ਸੁਰਖੀਆਂ ਵੀ ਬਣ ਚੁੱਕੀ ਹੈ। ਮੇਰੀ ਮੁਰਾਦ ਹੈ ਸਿਟੀ ਵਿੱਚ ਲੱਗੇ ਹੋਏ ਸਪੀਡ ਕੈਮਰਿਆਂ ਨੂੰ, ਜੋ ਕਿ ਅੱਜ ਫੰਕਸ਼ਨ ਵਿੱਚ ਨਹੀਂ ਰਹੇ।
ਬਿਲਕੁਲ BASSI ਸਾਹਿਬ, ਸੋ ਇਸ ਜਿਹੜੀ ਅਨਾਉਂਸਮੈਂਟ ਕੀਤੀ ਗਈ ਆ Ontario ਸਰਕਾਰ ਵੱਲੋਂ, ਇਸ ਦੇ ਵਿੱਚ ਅਸੀਂ ਅਨਾਉਂਸ ਕਰ ਦਿੱਤਾ ਗਿਆ ਆ ਵੀ ਅੱਜ 14 ਨਵੰਬਰ ਤੋਂ ਬਾਅਦ ਜਿਹੜੇ ਸਪੀਡ ਕੈਮਰਾ ਨੇ, ਇਹਨਾਂ ਦੀ ਟਿਕਟ ਜਿਹੜੀ ਆ ਇਹ ਇਸ਼ੂ ਨਹੀਂ ਕਰ ਸਕਣਗੇ। Speed camera tickets as of November 14th are not valid. ਸੋ ਜੇ ਨਵੰਬਰ 14 ਤੋਂ ਬਾਅਦ ਤੁਹਾਨੂੰ ਕੋਈ ਵੀ ਟਿਕਟ ਮਿਲਦੀ, ਅੱਜ ਵੀ ਜੇ ਕੋਈ ਟਿਕਟ ਮਿਲਦੀ ਹੈ ਸਪੀਡਿੰਗ ਦੀ, ਉਹ ਸਪੀਡ ਟਿਕਟ ਜਿਹੜੀ ਆ ਉਹ ਵੈਲਿਡ ਨਹੀਂ ਹੋਣੀ। ਇਹ ਪ੍ਰੋਗਰਾਮ ਜਿਹੜਾ ਆ ਇਹ ਪ੍ਰੋਵਿੰਸ ਵੱਲੋਂ ਬੰਦ ਕੀਤਾ ਗਿਆ ਆ। ਸੋ ਇਸ ਦੇ ਵਿੱਚ ਦੋ ਅਨਾਉਂਸਮੈਂਟਾਂ ਸਾਡੇ ਵੱਲੋਂ ਕੀਤੀਆਂ ਗਈਆਂ ਨੇ। ਇੱਕ ਤਾਂ ਖਾਸ ਤੌਰ ਦੇ ਉੱਤੇ ਜਿਹੜੇ ਆਪਾਂ ਪ੍ਰੋਗਰਾਮ ਬੰਦ ਕਰਨ ਦੀ ਗੱਲ ਕੀਤੀ ਆ, ਤੇ ਬਹੁਤ ਸਾਰੇ ਸਵਾਲ ਆਉਂਦੇ ਆ ਸਾਨੂੰ ਵੀ ਇਹ ਜਿਹੜਾ ਪ੍ਰੋਗਰਾਮ ਆ ਇਹ 2017-18 ਦੇ ਵਿੱਚ ਤੁਹਾਡੀ ਗਵਰਨਮੈਂਟ ਵੱਲੋਂ ਅਪਰੂਵਲ ਦਿੱਤੀ ਗਈ ਸੀਗੀ ਤੇ 17 ਦੇ ਵਿੱਚ ਲਿਬਰਲ ਗਵਰਨਮੈਂਟ ਵੱਲੋਂ ਇੰਟਰੋਡਿਊਸ ਕੀਤਾ ਗਿਆ ਸੀਗਾ। ਪਰ ਇਹਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, ਜਦੋਂ ਇਹ ਪ੍ਰੋਗਰਾਮ ਨੂੰ ਲੈ ਕੇ ਆਂਦਾ ਸੀਗਾ ਸਾਰਿਆਂ ਦੇ ਸਾਹਮਣੇ, ਤਾਂ ਇਹਦੇ ਵਿੱਚ ਐਕਚੁਅਲ ਸੀ ਵੀ ਸਕੂਲ ਜ਼ੋਨਾਂ ਦੇ ਵਿੱਚ ਸੇਫਟੀ ਇੰਪਰੂਵ ਕਰਨ ਵਾਸਤੇ, ਨਾ ਕਿ ਇੱਕ ਰੈਵਨਿਊ ਮਸ਼ੀਨ ਬਣਾਉਣ ਦੇ ਲਈ ਮਿਊਨਿਸਪੈਲਿਟੀਆਂ ਵਾਸਤੇ। ਤੇ ਆਪਾਂ ਦੇਖਦੇ ਹਾਂ ਆਮ ਤੌਰ ਦੇ ਉੱਤੇ ਜਦੋਂ ਆਪਾਂ ਜਿਹੜੀਆਂ ਸੜਕਾਂ ਦੇ ਵਿੱਚੋਂ ਦੀ ਲੰਘਦੇ ਹਾਂ, ਫਰਜ਼ ਕਰੋ ਮਕਵੀਨ ਉੱਤੇ ਦੀ ਤੁਸੀਂ ਜਾਂਦੇ ਹੋ, ਕੈਸਲਮੋਰ ਵਿੱਚ ਦੀ, ਤੇ ਉੱਥੇ ਜਿਹੜਾ ਸਪੀਡ ਹੈਗੀ ਹੈ ਸਟਰੀਟ ਦੀ 60, ਤੇ ਜਿੱਥੇ ਉਹਨਾਂ ਨੇ ਕਮਿਊਨਿਟੀ ਸੇਫਟੀ ਜ਼ੋਨ ਬਣਾ ਕੇ ਕੈਮਰਾ ਲਗਾ ਦਿੱਤਾ, ਉੱਥੇ ਸਪੀਡ ਡ੍ਰੌਪ ਕਰ ਦਿੱਤੀ ਹੈ 50 ਨੂੰ। ਤੁਸੀਂ ਜਾਨੋ ਵਿੱਚ ਦੀ ਲੰਘਣਾ ਹੈ, 60 ਤੇ ਜਾਂਦੇ ਰਹੋ, ਤੁਹਾਨੂੰ 61 ਦੀ ਸਪੀਡ ਦੇ ਉੱਤੇ ਜਿਹੜੀ ਟਿਕਟ ਆ ਉਹ ਤੁਹਾਡੇ ਘਰੇ ਪਹੁੰਚ ਜਾਣੀ ਆ। ਸੋ ਇਸ ਤਰ੍ਹਾਂ ਦੇ ਜਿਹੜੇ ਸਪੀਡ ਟਰੈਪਸ ਨੇ ਤੇ ਸਪੀਡ ਗੇਮਸ ਨੇ ਉਹ ਖੇਡੀਆਂ ਗਈਆਂ ਨੇ ਤਾਂ ਕਰਕੇ ਰੈਵਨਿਊ ਵੱਧ ਸਕੇ। ਤੇ ਇਸ ਆਪਾਂ ਦੇਖਦੇ ਹਾਂ ਵੀ ਸੇਫਟੀ ਦੇ ਵਿੱਚ ਕਿਸ ਤਰ੍ਹਾਂ ਇੰਪਰੂਵਮੈਂਟ ਹੋਈ ਆ। ਸੋ ਜੇ ਆਪਾਂ ਸੇਫਟੀ ਵੱਲ ਦੇਖਦੇ ਹਾਂ ਤੇ ਜੇ ਆਪਾਂ ਮੰਨਦੇ ਹੋਏ ਵੀ ਇਹ ਕੈਮਰੇ ਜਿਹੜੇ ਆ ਵਾਕਿਆ ਹੀ ਸਪੀਡ ਘਟਾਉਂਦੇ ਨੇ ਤੇ ਜਿਹੜੇ ਲੋਕ ਨੇ ਉਹ ਹੌਲੀ ਚਲਾਉਂਦੇ ਨੇ, ਤਾਂ ਫਿਰ ਜਿਹੜੀ ਸਪੀਡ ਕੈਮਰੇ ਦੀ ਟਿਕਟਾਂ ਦੀ ਗਿਣਤੀ ਆ ਉਹ ਵੱਧਦੀ ਨਾ, ਉਹ ਹਰੇਕ ਸਾਲ ਘਟਦੀ। ਪਰ ਆਪਾਂ ਹਰੇਕ ਸਾਲ ਦੇਖਦੇ ਜਾ ਰਹੇ ਹਾਂ ਵੀ ਸਪੀਡ ਕੈਮਰੇ ਦੀ ਟਿਕਟਾਂ ਦੀ ਗਿਣਤੀ ਜਿਹੜੀ ਆ ਉਹ ਤਕਰੀਬਨ ਬਹੁਤ ਹੀ ਤੇਜ਼ੀ ਦੇ ਨਾਲ ਵੱਧਦੀ ਜਾ ਰਹੀ ਆ ਤੇ ਹਰੇਕ ਦੇ ਘਰੇ ਜਿਹੜੀ ਉਹ ਟਿਕਟ ਜਿਹੜੀ ਆ ਉਹ ਪਹੁੰਚਦੀ ਜਾ ਰਹੀ ਆ। ਪਰ ਜੇ ਤੁਸੀਂ ਇਹ ਸੇਮ ਸਪੀਡ ਦੇ ਉੱਤੇ ਲੰਘਦੇ ਹੁੰਦੇ ਤੇ ਉੱਥੇ ਪੁਲਿਸ ਅਫਸਰ ਉਪਲਬਧ ਹੁੰਦਾ, ਤਾਂ ਜਿਹੜੇ ਤੁਹਾਨੂੰ ਟਿਕਟ ਮਿਲਣ ਦੇ ਚਾਂਸ ਨੇ ਉਹ ਬਹੁਤ ਘੱਟ ਹੋ ਜਾਣੇ ਸੀ, ਕਿਉਂਕਿ ਜਿਹੜੇ ਆਫਸਰਸ ਨੇ, ਕੋਈ ਵੀ ਆਫਸਰ ਵੀ 10 ਕਿਲੋਮੀਟਰ ਦੀ ਰੇਂਜ ਦੇ ਵਿੱਚ ਵਿੱਚ ਟਿਕਟ ਜਿਹੜਾ ਹੈ ਆਮ ਤੌਰ ਦੇ ਉੱਤੇ ਨਹੀਂ ਦਿੰਦਾ, ਅਨਲੈਸ ਤੁਸੀਂ ਕੋਈ ਡੇਂਜਰਸ ਡਰਾਈਵਿੰਗ ਦੇ ਮਾਮਲੇ ਦੇ ਵਿੱਚ ਇਨਵੋਲਵਡ ਹੋ। ਸੋ ਇਸ ਤਰ੍ਹਾਂ ਦੀ ਜਿਹੜੀ ਛੋਟ ਮਿਲਦੀ ਹੁੰਦੀ ਹੈ ਜਦੋਂ ਆਮ ਬੰਦਾ, ਆਮ ਆਫਸਰ ਉੱਥੇ ਖੜਾ ਹੁੰਦਾ ਆ, ਉਹ ਕੈਮਰਿਆਂ ਦੇ ਨਾਲ ਨਹੀਂ ਮਿਲਦੀ। ਉਸ ਤੋਂ ਇਲਾਵਾ ਜਿਹੜੇ ਅਸੀਂ ਮੈਜਰਸ ਦੀ ਗੱਲ ਕਰਦੇ ਹਾਂ, ਜਿਹੜੀ ਅਸੀਂ ਦੂਸਰੀ ਅਨਾਉਂਸਮੈਂਟ ਕੀਤੀ ਆ ਵੀ ਹੁਣ ਠੀਕ ਆ ਵੀ ਗਵਰਨਮੈਂਟ ਨੇ ਕੈਮਰੇ ਜਿਹੜੇ ਆ ਉਹ ਰਿਮੂਵ ਕਰ ਦਿੱਤੇ ਗਏ ਨੇ, ਪਰ ਹੁਣ ਇਹਨਾਂ ਦਾ ਹੱਲ ਕੀ ਹੈ, ਹੁਣ ਸੋਲੂਸ਼ਨ ਕੀ ਹੈ ਵੀ ਕੈਮਰੇ ਰਿਮੂਵ ਕਰਨ ਤੋਂ ਬਾਅਦ?
ਸੋ ਪ੍ਰੀਮੀਅਰ ਫੋਰਡ ਸਾਡੀ ਗਵਰਨਮੈਂਟ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਵੀ ਅਸੀਂ 210 ਮਿਲੀਅਨ ਡਾਲਰ ਇਨਵੈਸਟ ਕਰਨ ਲੱਗੇ ਹਾਂ ਪ੍ਰੋਵਿੰਸ ਆਫ Ontario ਦੇ ਵਿੱਚ, ਜਿੱਥੇ ਸਾਰੇ ਕਿਤੇ ਸਪੀਡ ਕਾਮਿੰਗ ਮੈਜਰਸ ਜਿਹੜੇ ਆ ਇੰਸਟਾਲ ਕਰਨ ਵਾਸਤੇ। ਅੱਜ ਦੀ ਘੜੀ ਦੇ ਵਿੱਚ ਆਪਾਂ ਦੇਖਦੇ ਹਾਂ ਸਾਰੇ ਕਿਤੇ ਛੋਟੇ ਛੋਟੇ ਸਾਈਨ ਲੱਗੇ ਹੋਏ ਨੇ ਜਿੱਥੇ ਲਿਖਿਆ ਹੁੰਦਾ ਆ warning, speed, your speed, flashing light, ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ। ਇਹਨਾਂ ਨੂੰ ਰਿਪਲੇਸ ਕਰਕੇ ਬਹੁਤ ਹੀ ਜ਼ਿਆਦਾ ਵੱਡੇ ਵਿਜ਼ੀਬਲ ਜਿਹੜੇ ਸਾਈਨਸ ਨੇ ਉਹ ਅਸੀਂ ਮੈਨੂਫੈਕਚਰ ਕਰਨ ਵਾਲੀ ਦੇ ਦਿੱਤੇ ਨੇ ਮਿਊਨਿਸਪੈਲਿਟੀਜ਼ ਨੂੰ, ਬੜੀ ਜਲਦੀ ਜਿਹੜੇ ਆ ਉਹ ਪਹੁੰਚ ਜਾਣੇ ਆ। ਇਸ ਤੋਂ ਇਲਾਵਾ ਉਹਨਾਂ ਨੂੰ ਬਜਟ ਦਿੱਤਾ ਗਿਆ ਹੈ ਰਾਊਂਡ ਅਬਾਊਟਸ ਬਣਾਉਣ ਦੇ ਲਈ, KAURB ਐਕਸਟੈਂਸ਼ਨਸ ਬਣਾਉਣ ਦੇ ਲਈ ਅਤੇ ਖਾਸ ਕਰਕੇ ਸਪੀਡ ਬੰਪਸ ਬਣਾਉਣ ਦੇ ਲਈ। ਕੁਝ ਰੈਜ਼ੀਡੈਂਸ਼ੀਅਲ ਨੇਬਰਹੁੱਡਸ ਆਪਾਂ ਦੇਖਦੇ ਹਾਂ ਜਿਨ੍ਹਾਂ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਉਹਨਾਂ ਕੈਮਰੇ ਦੀ ਜਗ੍ਹਾ ਉੱਤੇ ਸਪੀਡ ਬੰਪ ਜਿਹੜਾ ਆ ਉਹ ਮੱਚ ਬੈਟਰ ਰਿਜ਼ਲਟ ਦੇਊਗਾ, ਕਿਉਂਕਿ ਤੁਸੀਂ ਭਾਵੇਂ ਜੇ 100 ਦੀ ਸਪੀਡ ਤੇ ਲੰਘਦੇ ਹੋ ਕਿਸੇ ਦੇ ਘਰ ਮੂਹਰ ਦੀ, ਤੇ ਤੁਹਾਨੂੰ ਟਿਕਟ ਜ਼ਰੂਰ ਮਿਲ ਜੂਗੀ ਮੇਲ ਦੇ ਵਿੱਚ, ਪਰ ਜੇਕਰ ਤੁਹਾਨੂੰ 2000 ਦੀ ਟਿਕਟ ਮਿਲ ਜੂਗੀ, ਪਰ ਉਹ ਸਪੀਡਿੰਗ ਨੂੰ ਨਹੀਂ ਰੋਕੂਗੀ।
ਜੀ।
ਪਰ ਉਸੇ ਜਗ੍ਹਾ ਦੇ ਉੱਤੇ ਜੇ ਆਪਾਂ ਸਪੀਡ ਬੰਪ ਇੰਸਟਾਲ ਕੀਤਾ ਹੁੰਦਾ, ਤੁਸੀਂ ਕੋਸ਼ਿਸ਼ ਕਰਕੇ ਦੇਖੋ ਜੇ 70 ਦੀ ਸਪੀਡ ਦੇ ਉੱਤੇ ਵੀ ਤੁਸੀਂ ਸਪੀਡ ਬੰਪ ਉੱਤੇ ਦੀ ਲੰਘ ਕੇ ਦਿਖਾਓ, ਤੁਸੀਂ ਆਪਣੀ ਗੱਡੀ ਨੂੰ ਵੀ ਡੈਮੇਜ ਕਰੋਗੇ, ਤੁਸੀਂ ਹੋਰ ਇਸ਼ੂਜ਼ ਵੀ ਕ੍ਰੀਏਟ ਕਰੋਗੇ ਤੇ ਉਹ ਜਿਹੜੀ ਸਪੀਡਿੰਗ ਆ ਉਸ ਤੌਰ ਦੇ ਉੱਤੇ ਉਹ ਬੰਦ ਕੀਤੀ ਜਾਂਦੀ ਹੈ। ਸੋ ਅੱਗੇ ਕੈਮਰਿਆਂ ਤੋਂ ਪਹਿਲਾਂ ਵੀ ਆਪਾਂ ਖਿਆਲ ਕਰਦੇ ਹੁੰਦੇ ਸੀਗੇ ਵੀ ਆਪਾਂ ਕਿਸ ਤਰ੍ਹਾਂ ਸਪੀਡਿੰਗ ਨੂੰ ਘਟਾ ਸਕਦੇ ਹਾਂ ਤੇ ਸੇਫਟੀ ਵਧਾ ਸਕਦੇ ਹਾਂ। ਸੋ ਇਹ ਜਿਹੜੇ ਮੈਜਰਸ ਨੇ ਇਹ ਰੀਅਲ ਰਿਜ਼ਲਟਸ ਡਿਲੀਵਰ ਕਰਦੇ ਆ, ਜਿੱਥੇ ਆਪਾਂ ਸਪੀਡਿੰਗ ਨੂੰ ਘਟਾਈਏ, ਨਾ ਕਿ ਸਿਰਫ ਆਪਾਂ ਕੈਸ਼ ਗ੍ਰੈਬ ਰੱਖੀਏ ਵੀ ਬਸ ਪੈਸੇ ਇਕੱਠੇ ਕਰਨ ਦਾ ਰੈਵਨਿਊ ਸਿਸਟਮ ਮਿਲ ਗਿਆ ਮਿਊਨਿਸਪੈਲਿਟੀ ਨੂੰ, ਹੁਣ ਬਸ ਟਿਕਟਾਂ ਵੰਡੀ ਚੱਲੋ।
ਅੱਛਾ, ਸਵਾਲ ਇਹ ਪੈਦਾ ਹੁੰਦਾ, ਬਿਲਕੁਲ ਤੁਹਾਡੀ ਗੱਲ 100% ਕਰੈਕਟ ਹੈ ਕਿ ਇਹ ਤਾਂ ਰੈਵਨਿਊ ਇਕੱਠਾ ਕਰਨ ਦੀਆਂ ਮਸ਼ੀਨਾਂ ਲਾਤੀਆਂ ਜੋ ਕਿ ਪੈਸੇ ਬਣਾਈ ਜਾਂਦੀਆਂ ਤੇ ਸਿਟੀ ਨੂੰ ਦੇਈ ਜਾਂਦੀਆਂ ਤੇ ਸਿਟੀ ਫਿਰ ਅਗਾਂਹ ਆਪਣੀ ਮਰਜ਼ੀ ਦੇ ਮੁਤਾਬਕ ਪ੍ਰਾਪਰਟੀਆਂ ਖਰੀਦੀ ਜਾਂਦੀਆਂ, ਵੇਚੀ ਜਾਂਦੀਆਂ, ਆਪਣੇ ਪਿਆਰਿਆਂ ਦੀਆਂ ਜੇਬੀਆਂ ਭਰੀ ਜਾਂਦੀਆਂ ਤੇ ਬਾਕੀ ਦਾ ਕੰਮ ਕਰਨ ਵਾਲਾ ਉਹ ਆਪਣੇ ਆਪੇ ਹੋਈ ਜਾਂਦਾ। ਇਹ ਸਮਝ ਹੈ, ਟਰੂ ਐਂਡ ਫੈਕਟ ਹੈ। ਅੱਛਾ, ਜੇ ਡਗ ਫੋਰਡ ਸਾਹਿਬ ਦਾ ਇਹ ਲਿਆ ਹੋਇਆ ਫੈਸਲਾ ਇਹਨਾਂ ਲੋਕਾਂ ਨੂੰ ਅਸੈਪਟ ਨਹੀਂ ਹੈ, ਇਹ ਲੋਕ ਬੜੇ ਪਰੇਸ਼ਾਨ ਨੇ। ਜੇ ਇਹਨਾਂ ਦੇ ਹੱਥ ਵਿੱਚ ਹੋਵੇ ਤਾਂ ਮੇਰੇ ਖਿਆਲ ਕਿ ਇਹ ਪ੍ਰੋਟੈਸਟ ਵੀ ਕਰ ਸਕਦੇ ਨੇ ਜਿਹੜੇ ਸਾਡੇ ਸੋ ਕਾਲਡ ਮਿਊਨਿਸਪਲ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਿਰ ਲਈ ਫਿਰਦੇ ਨੇ, ਜਿਨ੍ਹਾਂ ਨਾਲ ਸਾਨੂੰ ਸਿਰ ਖਪਾਈ ਕਰਨੀ ਪੈ ਰਹੀ ਹੈ ਮੀਡੀਆ ਨੂੰ। ਔਰ ਡਗ ਫੋਰਡ ਸਾਹਿਬ ਨੂੰ ਅਸੀਂ ਸਲੂਟ ਦਿੰਦੇ ਹਾਂ, not only Doug Ford ਸਾਹਿਬ ਅਤੇ ਨਾਲ ਨਾਲ ਆਪ ਜੀ ਦੀ ਜਿੰਨੇ ਵੀ ਤੁਸੀਂ ਸਾਡੇ ਮਿਨਿਸਟਰ ਸਾਹਿਬਾਨ ਹੋ, ਡਿਪਟੀ ਮੰਤਰੀ ਹੋ, ਮੰਤਰੀ ਸਾਹਿਬਾਨ ਹੋ, ਕਿਉਂਕਿ ਇਹ ਜਿਹੜੀ ਸਮੱਸਿਆ ਹੈ ਇਹ ਇਕੱਲੇ ਡਗ ਫੋਰਡ ਦੀ ਨਹੀਂ, ਇਹ ਸਾਰੇ ਲੋਕਾਂ ਦੀ ਸਮੱਸਿਆ ਜਿਹੜੀ ਕਿ ਹੱਲ ਕੀਤੀ ਹੈ। ਔਰ ਇੱਕ ਗੱਲ ਜ਼ਰੂਰ ਹੈ ਕਿ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਵਾਰੀ ਐਨਡੀਪੀ ਪ੍ਰੀਮੀਅਰ ਬਣੇ ਸੀ ਸਾਡੇ, ਉਸ ਤੋਂ ਬਾਅਦ ਉਹ ਲਿਬਰਲ ਵਿੱਚ ਆ ਗਏ। ਮੈਂ ਨਾਮ ਭੁੱਲ ਗਿਆ, ਮੇਰੀ ਜ਼ੁਬਾਨ ਤੇ ਨਾਮ ਨਹੀਂ ਆ ਰਿਹਾ ਉਸ।
Bob Rae.
Bob Rae, you right, you are very active, aggressive ਹੈ। Surprise, you are active more than me. That's reason you are MP, MPP. Okay, anyway, so Grewal Sahib, true ਹੈ, ਉਹਨਾਂ ਨੇ ਕੀ ਕਰਤੇ ਸੀ, ਬੈਨਾਂ ਲਾਤੀਆਂ ਸੀਗੀਆਂ, ਉਹਦਾ ਕੋਈ ਇਫੈਕਟ ਨਹੀਂ ਹੋਇਆ। ਲੋਕ ਕਹਿੰਦੇ ਕੋਈ ਗੱਲ ਨਹੀਂ, ਸਾਨੂੰ ਕੋਈ ਟਿਕਟ ਮਿਲਣੀ ਹੈ, ਟਿਕਟ ਤਾਂ ਗੱਡੀ ਨੂੰ ਮਿਲਣੀ ਹੈ, ਵੱਧ ਤੋਂ ਵੱਧ ਤੁਹਾਨੂੰ ਟਿਕਟ ਲੈਣੀ ਪੈ ਜਾਊਗੀ, ਇਹ ਤਾਂ ਤੁਹਾਨੂੰ ਲਾਇਸੈਂਸ ਤੇ ਇਫੈਕਟ ਕਰੂਗੀ। ਉਹ ਸਿਸਟਮ ਫੇਲ ਗਿਆ, ਜਾਣੀ ਕਿ ਉਹਨਾਂ ਦਾ ਐਕਸਪੀਰੀਅੰਸ ਜਿਹੜਾ ਸੀਗਾ ਉਹ ਬਹੁਤ ਗਲਤ ਸੀ ਐਕਸਪੀਰੀਅੰਸ। ਉਸ ਐਕਸਪੀਰੀਅੰਸ ਦੇ ਨਾਲ ਜ਼ਿਆਦਾ ਐਕਸੀਡੈਂਟ ਵਾਪਰੇ, ਜ਼ਿਆਦਾ ਟਿਕਟਾਂ ਮਿਲੀਆਂ, ਰੈਵਨਿਊ ਇਕੱਠਾ ਹੋਇਆ, ਟਰੂ ਹੈ। ਬਟ ਜੋ ਤੁਸੀਂ ਕਿਹਾ ਅੱਜ, ਇਹ ਗੱਲ ਲੋਕਾਂ ਦੇ ਆਮ ਦੇ ਵਿੱਚ ਸਮਝ ਆਈ ਹੈ। ਇਹ ਤਾਂ ਸਿਰਫ ਇੱਕ ਜੇ ਫਿਜ਼ੀਕਲ ਤੌਰ ਤੇ ਪੁਲਿਸ ਅਫਸਰ ਹੋਊਗਾ ਤਾਂ ਜ਼ਰੂਰ ਜਦੋਂ ਅਫਸਰ ਸਾਹਿਬਾਨ ਨਾਲ ਗੱਲਬਾਤ ਕਰੂਗਾ ਤਾਂ ਉਹ ਰਿਲੀਫ ਦਊਗਾ। ਜੇ 2 ਕਿਲੋਮੀਟਰ, ਕਈਆਂ ਨੂੰ 1 ਕਿਲੋਮੀਟਰ ਦੇ ਉੱਪਰ ਵੀ 3 3 4 4, can you believe it Grewal ਸਾਹਿਬ, ਕਿ ਜਿਹੜੀ ਟਿਕਟਾਂ ਲੋਕਾਂ ਨੂੰ 3 3 4 4, 15 15, 1600, 2 2000 ਡਾਲਰ ਦੀਆਂ ਟਿਕਟਾਂ ਮਿਲੀਆਂ ਨੇ ਕਈ ਡਰਾਈਵਰਾਂ ਨੂੰ, ਕਈ ਪਰਿਵਾਰਾਂ ਦੇ ਮੈਂਬਰਾਂ ਨੂੰ, ਕਈ ਲੇਡੀਜ਼ ਨੂੰ, ਉਹਨਾਂ ਦੇ ਘਰਾਂ ਦੀ ਕਿਸ਼ਤਾਂ ਨਹੀਂ ਇੰਨੀਆਂ।
2-2 ਹਜ਼ਾਰ ਡਾਲਰ ਵਾਲੀਆਂ ਟਿਕਟਾਂ BASSI ਸਾਹਿਬ, ਉਹ ਤਾਂ ਫਿਰ ਜਾਇਜ਼ ਵੀ ਮੈਂ ਮੰਨਦਾ ਆ, ਕਿਉਂਕਿ ਐਂਡ ਆਫ ਦਾ ਡੇ ਉਹਨਾਂ ਦੀ ਸਪੀਡ ਵੀ ਲਿਮਿਟ ਉਸ ਹਿਸਾਬ ਨਾਲ ਚੱਲਦੀ ਹੋਣੀ ਆ। ਪਰ ਇਹ ਜਿਹੜਾ ਮੈਜਰ ਆ, ਇਹ ਉਹਨਾਂ ਲੋਕਾਂ ਨੂੰ, ਆਮ ਬੰਦੇ ਨੂੰ ਪ੍ਰੋਟੈਕਟ ਕਰਨ ਵਾਸਤੇ ਆ, ਜਿਹੜਾ 1-2 ਕਿਲੋਮੀਟਰ ਵਿਚਾਰਾ ਸਪੀਡ ਉੱਤੋਂ ਦੀ ਵੱਧ ਕੇ ਗਿਆ, ਉਹਨੂੰ $100 ਦੀ ਟਿਕਟ ਮੇਲ ਦੇ ਵਿੱਚ ਆ ਗਈ। ਉਹਦੀ ਵਿਚਾਰੇ ਦੀ ਸਾਰੀ ਦਿਹਾੜੀ ਜਿਹੜੀ ਉਹਨੇ ਮਿਹਨਤ ਕਰਨੀ ਹੈ, ਕੰਮ ਕਰਨਾ ਹੈ, ਘਰੇ ਪੈਸੇ ਲੈ ਕੇ ਆਉਣੇ ਆ, ਉਹ ਵੀ ਅੱਜ ਦੇ ਹਾਲਾਤਾਂ ਦੇ ਵਿੱਚ ਉਹ $100 ਉਹਨਾਂ ਦੀ ਜੇਬੀ ਚੋਂ ਜਾਂਦੇ ਤੇ ਦੁੱਖ ਵੀ ਬਹੁਤ ਲੱਗਦਾ ਆ। ਅਸੀਂ ਨਹੀਂ ਚਾਹੁੰਦੇ ਵੀ ਲੋਕਾਂ ਦੇ ਉੱਤੇ ਟੈਕਸ ਹੋਰ ਇਸ ਤਰੀਕੇ ਦਾ ਪਵੇ। ਤੇ ਜਿੱਥੇ ਅਸੀਂ ਪੁਲਿਸ ਅਫਸਰਾਂ ਦੀ ਗੱਲ ਕਰਦੇ ਆ, ਕਮਿਊਨਿਟੀ ਨੇ ਵੀ ਕਹਿਣਾ ਵੀ ਅੱਗੇ ਵੀ ਆਪਾਂ 1000 ਪੁਲਿਸ ਅਫਸਰ ਹਾਇਰ ਕੀਤੇ ਨੇ ਤੇ ਹੋਰ ਹਾਇਰ ਕਰ ਰਹੇ ਆ, ਵੀ ਪੁਲਿਸ ਅਫਸਰਾਂ ਦੀ ਗਿਣਤੀ ਜਿਹੜੀ ਆ ਇਹਨੂੰ ਹੋਰ ਵਧਾਉਣੀ ਕਿਸ ਤਰ੍ਹਾਂ ਆ। ਸੋ ਸਾਡੇ ਵੱਲੋਂ ਇੱਕ ਹੋਰ ਬਜਟ ਵੀ ਰਿਲੀਜ਼ ਕੀਤਾ ਜਾਣਾ ਆ ਇੱਕ ਹੋਰ ਪੁਲਿਸ ਅਫਸਰਾਂ ਨੂੰ ਹਾਇਰ ਕਰਨ ਵਾਸਤੇ ਸਾਰੇ Ontario ਦੇ ਵਿੱਚ, ਤਾਂ ਕਰਕੇ ਆਪਾਂ ਇਹਦੀ ਸਪੀਡ ਮੋਨੀਟਰਿੰਗ ਦੇ ਉੱਤੇ ਵੀ ਕਰ ਸਕੀਏ। ਆਮ ਤੌਰ ਦੇ ਉੱਤੇ ਅੱਗੇ ਆਪਾਂ ਦੇਖਦੇ ਹੁੰਦੇ ਸੀਗੇ ਵੀ ਜਿਹੜੇ ਪੁਲਿਸ ਅਫਸਰਸ ਨੇ ਉਹ ਸਪੀਡ ਟਰੈਪਸ ਲਾਉਂਦੇ ਸੀ, ਜਿਹਦੇ ਨਾਲ ਆਪਾਂ ਨੂੰ ਟਿਕਟਾਂ ਮਿਲਦੀਆਂ ਹੁੰਦੀਆਂ ਸੀਗੀਆਂ ਪਿਛਲੇ 10 ਸਾਲਾਂ ਦੇ ਵਿੱਚ, ਜਦੋਂ ਆਪਾਂ ਆਪਣਾ ਐਕਸਪੀਰੀਅੰਸ ਦੇਖਦੇ ਹਾਂ Ontario ਦੇ ਵਿੱਚ, ਕੈਨੇਡਾ ਦੇ ਵਿੱਚ। ਸੋ ਉਸ ਚੀਜ਼ ਨੂੰ ਅਸੀਂ ਵਾਪਸ ਲੈ ਕੇ ਆਉਂਦੇ, ਇੱਕ ਅਲੱਗ ਫੰਡ ਹੋਰ ਰਿਲੀਜ਼ ਕਰਾਂਗੇ 210 ਮਿਲੀਅਨ ਡਾਲਰ ਤੋਂ ਇਲਾਵਾ, ਜਿਹਦੇ ਨਾਲ ਆਪਾਂ ਹੋਰ ਪੁਲਿਸ ਆਫੀਸਰਸ ਹਾਇਰ ਕਰ ਸਕੀਏ ਟ੍ਰੈਫਿਕ ਕਾਮਿੰਗ ਮੈਜਰਸ ਵਾਸਤੇ। ਉਸ ਯੂਨਿਟ ਜਿਹੜਾ ਆ, ਜਿਹੜਾ ਟ੍ਰੈਫਿਕ ਕਾਮਿੰਗ ਯੂਨਿਟ ਹੈ ਪੁਲਿਸ ਯੂਨਿਟਸ ਦਾ, ਉਹਦੇ ਵਿੱਚ ਹੋਰ ਫੰਡਿੰਗ ਜਿਹੜੀ ਆ ਉਹ ਐਕਸਪੈਂਡ ਕੀਤੀ ਜਾਵੇ, ਤਾਂ ਕਰਕੇ ਆਪਾਂ ਅਫਸਰਾਂ ਦੀ ਗਿਣਤੀ ਰੋਡਸ ਦੇ ਉੱਤੇ ਵਧਾ ਸਕੀਏ।
ਅੱਛਾ, ਇੱਕ ਸਵਾਲ ਥੋੜੀ ਹਟਵਾਂ ਹੈ but related to your department, ਉਹ ਹੈ ਕਿ ਟਰੱਕਿੰਗ ਇੰਡਸਟਰੀ ਵਿੱਚ ਜੋ ਵੀ ਤੁਸੀਂ ਬਦਲਾਅ ਲੈ ਕੇ ਆਂਦਾ, ਚਲੋ ਲੇਟ ਹੈ, ਦੇਰ ਆਏ ਦਰੁਸਤ ਆਏ, ਬਟ ਕਈ ਵਾਰੀ ਜ਼ਿੰਦਗੀ ਵਿੱਚ ਬੜਾ ਕੁਝ ਸੋਚਣਾ ਪੈਂਦਾ ਮਿਨਿਸਟਰੀ ਨੂੰ, ਮਿਨਿਸਟਰੀ ਲੈਵਲ ਤੇ। ਔਰ ਇਹਦੇ ਨਾਲ ਕਿੰਨੀ ਕੁ ਰਿਲੀਫ ਮਿਲੀ ਹੈ ਜਿਹੜੇ ਲੋਕ ਗਲਤ ਤਰੀਕੇ ਨਾਲ ਵਿਜ਼ਟਰ ਇੱਥੇ ਆਣ ਕੇ ਟਰੱਕਿੰਗ ਇੰਡਸਟਰੀ ਵਿੱਚ ਫੇਕ ਲਾਇਸੈਂਸ ਜਿਹੜੇ ਇਸ਼ੂ ਕੀਤੇ ਜਾਂਦੇ ਸੀ, ਇਹ ਕਿਸ ਹੱਦ ਤੱਕ ਤੁਹਾਡਾ ਜਿਹੜਾ ਜੋ ਤੁਸੀਂ ਸ਼ਟਡਾਊਨ ਕੀਤਾ, ਕੀ ਰਿਜ਼ਲਟ ਕੀ ਮਿਲਿਆ ਇਹਦਾ?
ਬਿਲਕੁਲ BASSI ਸਾਹਿਬ, ਸਾਡੀ ਗਵਰਨਮੈਂਟ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀਗੀ ਤਕਰੀਬਨ 2 ਹਫ਼ਤੇ ਪਹਿਲਾਂ, ਜਿੱਥੇ ਆਪਾਂ ਬੰਦ ਕਰ ਦਿੱਤਾ ਗਿਆ ਆ ਵਿਜ਼ਿਟਰਸ ਨੂੰ Ontario ਕਮਰਸ਼ੀਅਲ ਡਰਾਈਵਰ ਲਾਇਸੈਂਸ ਲੈਣ ਵਾਸਤੇ। ਸੋ ਅੱਗੇ ਆਮ ਤੌਰ ਦੇ ਉੱਤੇ ਕੀ ਹੁੰਦਾ ਸੀਗਾ, ਪਹਿਲਾਂ ਇਹ BC ਦੇ ਵਿੱਚ ਬੰਦ ਹੋਇਆ, ਫਿਰ ਅਲਬਰਟਾ ਦੇ ਵਿੱਚ ਬੰਦ ਹੋਇਆ, ਫਿਰ ਲੋਕ ਕੈਨੇਡਾ ਦੇ ਵਿੱਚੋਂ Ontario ਨੂੰ ਆਉਣ ਲੱਗ ਗਏ ਤੇ Ontario ਦੇ ਸਿਸਟਮ ਨੂੰ ਲੂਪ ਹੋਲ ਦੀ ਤੌਰ ਦੇ ਉੱਤੇ ਵਰਤ ਕੇ ਅਬਿਊਜ਼ ਕਰਨਾ ਸ਼ੁਰੂ ਕਰ ਦਿੱਤਾ। ਜਿਹੜੇ ਵਿਜ਼ਿਟਰਸ ਨੇ ਉਹ ਆਪਣਾ ਕਮਰਸ਼ੀਅਲ ਵਹੀਕਲ ਡਰਾਈਵਰਸ ਲਾਇਸੈਂਸ ਆ ਉਹਨਾਂ ਨੇ ਆਪਣਾ ਲੈਣਾ ਸ਼ੁਰੂ ਕਰ ਲਿਆ। ਤੇ ਉਹ ਵੀ ਇਸ ਕਰਕੇ ਆ ਕਿਉਂਕਿ ਜਿਹੜੀ ਵਿਜ਼ਟਰਾਂ ਦੀ ਗਿਣਤੀ ਆ ਕੈਨੇਡਾ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਕਾਫੀ ਤੇਜ਼ੀ ਦੇ ਨਾਲ ਵਧੀ ਆ। ਸੋ ਉਹ ਜਦੋਂ ਪੋਪੂਲੇਸ਼ਨ ਵੱਧਦਾ, ਉਹਨਾਂ ਨੇ ਵੀ ਸੋਚਣਾ ਆ ਵੀ ਹੁਣ ਜੇ ਅਸੀਂ ਇੰਨੇ ਸਾਲ ਦਾ ਸਾਨੂੰ ਵੀਜ਼ਾ ਲੱਗਿਆ ਤਾਂ ਆਪਾਂ ਵੀ ਇੱਥੇ ਹੁਣ ਕੋਈ ਕੰਮ ਕਰ ਲਈਏ ਜਾਂ ਕੁਝ ਕਰ ਲਈਏ। ਤੇ ਉਸ ਤਰੀਕੇ ਦੇ ਨਾਲ ਉਹ ਕਮਰਸ਼ੀਅਲ ਡਰਾਈਵਰ ਲਾਇਸੈਂਸ ਨੂੰ ਜਿਹੜਾ ਆ ਉਹ ਉੱਥੇ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਸੋ ਉਸ ਦੇ ਵਿੱਚ ਹੁਣ ਕੋਈ ਵੀ ਵਿਜ਼ਿਟਰ ਜਿਹੜਾ ਕੈਨੇਡਾ ਨੂੰ ਆਉਂਦਾ ਆ, ਉਹ ਕਮਰਸ਼ੀਅਲ ਡਰਾਈਵਰਸ ਵਹੀਕਲ ਲਾਇਸੈਂਸ ਬਿਲਕੁਲ ਹੀ ਨਹੀਂ ਲੈ ਸਕਣ। ਜਿਹੜਾ ਉਹਨਾਂ ਦਾ ਮੋਟਰ ਵਹੀਕਲ ਲਾਇਸੈਂਸ ਹੈ, ਜੇ ਉਹ ਕਾਰ ਚਲਾਉਣੀ ਚਾਹੁੰਦੇ ਆ, ਫਰਜ਼ ਕਰੋ ਆਪਣੇ ਅਮਰੀਕਾ ਤੋਂ ਆਉਂਦਾ ਕੋਈ, ਕਿਤੋਂ ਹੋਰੋਂ ਆਉਂਦਾ ਆ, ਚਲੋ ਅਮਰੀਕਾ ਦਾ ਡਰਾਈਵਰ ਲਾਇਸੈਂਸ ਸੇਮ ਹੋ ਜਾਂਦਾ, ਆਪਾਂ ਐਗਜ਼ਾਮਪਲ ਦੇ ਦਿੰਦਾ ਮੈਂ ਤੁਹਾਨੂੰ, ਕਿਸੇ ਹੋਰ ਕੰਟਰੀ ਦਾ, ਆਸਟ੍ਰੇਲੀਆ ਤੋਂ ਕੋਈ ਆਉਂਦਾ, ਵਿਜ਼ਿਟਰ ਆਉਂਦਾ ਆ, ਉਹਨਾਂ ਨੇ ਇੱਥੇ ਆ ਕੇ ਆਪਣਾ ਗੱਡੀ ਚਲਾਉਣੀ ਆ, that's fine, ਉਹ ਆਪਣੀ ਟੈਂਪਰੇਰੀ ਲਾਇਸੈਂਸ ਵਗੈਰਾ ਕਰ ਸਕਦੇ ਨੇ, ਲੈ ਸਕਦੇ ਨੇ। ਇੰਡੀਆ ਤੇ ਜੋ ਵੀ ਕੋਈ ਆਉਂਦਾ ਆ, ਉਹ ਵੀ ਆਪਣਾ ਲਾਇਸੈਂਸ ਲੈ ਸਕਦੇ ਨੇ। ਪਰ ਇਸ਼ੂ ਇਹ ਹੈ ਕਮਰਸ਼ੀਅਲ ਲਾਇਸੈਂਸ ਦਾ। ਸੋ ਜੇ ਤੁਸੀਂ ਵਿਜ਼ਿਟਰ ਹੋ ਕੈਨੇਡਾ ਦੇ ਵਿੱਚ, ਤੁਹਾਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਉਹ ਨਹੀਂ ਮਿਲਣਾ। ਉਸ ਤੋਂ ਇਲਾਵਾ ਚੇਂਜਸ ਕੀਤੀਆਂ ਗਈਆਂ ਨੇ, ਜਿਹੜੇ ਕਿ ਫਰਾਡ ਕਰਦੇ ਸੀ ਸਿਸਟਮ ਦੇ ਨਾਲ, ਫੇਕ ਡਰਾਈਵਿੰਗ ਐਕਸਪੀਰੀਅੰਸ ਦੇ ਨਾਲ, ਉਹਨਾਂ ਦੇ ਵਿੱਚ ਵੀ ਚੇਂਜਸ ਲੈ ਕੇ ਆਈਆਂ ਗਈਆਂ। ਜਿਹੜੇ ਨਕਲੀ ਲਾਇਸੈਂਸ ਬਣਾ ਕੇ MTO ਮੂਹਰੇ ਪੇਸ਼ ਕਰ ਦਿੰਦੇ ਸੀਗੇ ਆਪਣੇ ਸਰਵਿਸ Ontario ਦੇ ਵਿੱਚ ਵੀ ਆਹ ਲਓ ਜੀ, ਆਹ ਸਾਡਾ ਐਕਸਪੀਰੀਅੰਸ ਆ ਤੇ ਇਸ ਐਕਸਪੀਰੀਅੰਸ ਦੀ ਤਹਿਤ ਦੇ ਉੱਤੇ ਸਾਡਾ ਜਿਹੜਾ ਜੀ ਟੈਸਟ ਆ ਉਹ ਸਕਿਪ ਕੀਤਾ ਜਾਵੇ, ਅਸੀਂ ਸਿੱਧਾ ਜੀ ਕਰ ਲਈਏ ਜਾਂ ਸਾਡਾ ਵੇਟਿੰਗ ਪੀਰੀਅਡ ਆ ਉਹ ਘਟਾਇਆ ਜਾਵੇ। ਸੋ ਉਸ ਚੀਜ਼ ਨੂੰ ਅਸੀਂ ਕੀਪ ਇਨ ਮਾਈਂਡ ਕਰਦੇ ਹੋਏ ਉਹ ਸਾਰਾ ਬੰਦ ਕਰ ਦਿੱਤਾ ਗਿਆ ਆ। ਹੁਣ ਜਿਹੜਾ ਵੀ ਵਿਅਕਤੀ ਆਉਂਦਾ ਆ ਆਪਣਾ ਡਰਾਈਵਰਸ ਲਾਇਸੈਂਸ ਲੈਣ ਲਈ, ਇੱਕ ਰੈਗੂਲਰ ਕਾਰ ਜੀ ਕਲਾਸ ਲਾਇਸੈਂਸ ਲੈਣ ਵਾਸਤੇ, ਉਹਨਾਂ ਨੂੰ ਆਪਦਾ G1 ਵੀ ਲਿਖਣਾ ਪਊ, ਜੀ ਰੋਡ ਟੈਸਟ ਵੀ, G2 road test ਵੀ ਦੇਣਾ ਪਊ ਅਤੇ ਜੀ ਰੋਡ ਟੈਸਟ ਵੀ ਦੇਣਾ ਪਊ ਤੇ ਉਸ ਦੇ ਵਿੱਚ ਵੇਟਿੰਗ ਪੀਰੀਅਡ ਜਿਹੜੇ ਨੇ ਉਹ ਇੰਤਜ਼ਾਮ ਕੀਤੇ ਗਏ ਨੇ। ਤੇ ਉਸ ਤੋਂ ਇਲਾਵਾ ਜੇ ਉਹ ਟਰੱਕ ਦਾ ਲਾਇਸੈਂਸ ਲੈਣਾ ਚਾਹੁੰਦੇ ਆ ਤਾਂ ਜੀ ਲਾਇਸੈਂਸ ਤੋਂ ਸਾਲ ਬਾਅਦ ਉਹ ਆਪਣਾ ਟਰੱਕ ਦਾ ਲਾਇਸੈਂਸ ਜਿਹੜਾ ਆ ਉਹ ਲੈ ਸਕਦੇ ਨੇ। ਸੋ ਇਹਦੇ ਵਿੱਚ ਜਿਹੜੀਆਂ ਚੇਂਜਸ ਕੀਤੀਆਂ ਗਈਆਂ ਨੇ ਤਾਂ ਕਰਕੇ ਜਿਹੜਾ ਕਿ ਡਰਾਈਵਰ ਨਵਾਂ ਆਉਂਦਾ ਕੈਨੇਡਾ ਨੂੰ, ਉਹਨਾਂ ਨੂੰ ਟਾਈਮ ਮਿਲੇ ਕੈਨੇਡੀਅਨ ਰੋਡਸ ਨੂੰ ਐਕਸਪੀਰੀਅੰਸ ਕਰਨ ਵਾਸਤੇ, ਉਹਨਾਂ ਕੋਲ ਉਸ ਐਕਸਪੀਰੀਅੰਸ ਹੋਵੇ ਜੀ ਕਲਾਸ ਦੇ ਨਾਲ ਆਪਣੇ AZ ਤੱਕ ਜਾਣ ਤੋਂ ਪਹਿਲਾਂ।
ਅੱਛਾ, ਇੱਕ ਸਵਾਲ ਜਿਹੜਾ ਹੈ ਜਾਣਕਾਰੀ ਲਈ, ਜਿਹੜੇ ਲੋਕ ਸਪੋਜ਼ ਕਰੋ ਕਿ ਇੰਡੀਆ ਤੋਂ ਆਉਂਦੇ ਨੇ, ਵੈਲ ਕੁਆਲੀਫਾਈਡ ਨੇ, ਉਹ 2 ਹਫ਼ਤੇ ਲਈ, 3 ਹਫ਼ਤੇ ਲਈ ਆਏ ਨੇ, ਉਹਨਾਂ ਕੋਲ ਲਾਇਸੈਂਸ ਹੈ ਪ੍ਰੋਪਰ ਇੰਡੀਆ ਦਾ ਕਾਰ ਚਲਾਉਣ ਦਾ, ਕੀ ਉਸ ਜਿਹੜਾ ਲਾਇਸੈਂਸ ਹੈ ਉਹ ਵੈਲਿਡ ਹੈ ਇੰਟਰਨੈਸ਼ਨਲ ਤੌਰ ਤੇ ਕੁਝ ਹਫ਼ਤੇ ਚਲਾਉਣ ਦੇ ਵਾਸਤੇ, ਜਿਵੇਂ ਅਸੀਂ ਕੈਨੇਡਾ ਦਾ?
ਉਹਨਾਂ ਨੂੰ ਆਪਣਾ ਲਾਇਸੈਂਸ ਜਿਹੜਾ ਆ ਉਹ ਲੈ ਕੇ ਵੈਰੀਫਾਈ ਕਰਾਉਣਾ ਪਵੇਗਾ ਆਪਣੇ ਸਰਵਿਸ Ontario ਦੇ ਵਿੱਚ ਜਾ ਕੇ। ਉੱਥੇ ਆਪਣਾ ਜਿਹੜਾ ਲਾਇਸੈਂਸ ਆ ਉਹ ਵੈਰੀਫਾਈ ਕਰਨ ਵੀ ਉਹ ਮੰਨਦੇ ਵੀ ਨੇ ਵੀ ਇਸ ਚੀਜ਼ ਨੂੰ ਆਪਾਂ ਵੀ ਇਹ ਸਹੀ ਲਾਇਸੈਂਸ ਮੰਨਿਆ ਜਾਂਦਾ, ਕਿਉਂਕਿ ਫਰਾਡ ਵੀ ਬਹੁਤ ਹੋਇਆ ਸਿਸਟਮ ਦੇ ਵਿੱਚ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਉਹ ਆਪਣੇ ਟੈਂਪਰੇਰੀ ਤੌਰ ਦੇ ਉੱਤੇ ਆਪਣਾ ਦੇਖ ਸਕਦੇ ਆ ਵੀ ਜੇ ਉਹ G1 ਲਿਖ ਕੇ ਆਪਣਾ ਲਾਇਸੈਂਸ ਲੈ ਸਕਦੇ ਆ ਜਾਂ ਫਿਰ ਉਹਨਾਂ ਨੂੰ G2 ਦੀ ਟੈਸਟਿੰਗ ਦੇਣੀ ਪਵੇਗੀ। ਉਹ ਕੇਸ ਬਾਈ ਕੇਸ ਉੱਥੇ ਦੇਖਣਾ ਪਵੇਗਾ ਵੀ ਉਹਨਾਂ ਦਾ ਪਾਰਟਿਕੂਲਰ ਸਿਚੁਏਸ਼ਨ ਕੀ ਆ, ਵੀ ਕੀ ਉਹਨਾਂ ਦਾ ਐਕਸਪੀਰੀਅੰਸ ਜਿਹੜਾ ਅਸੀਂ ਐਕਸੈਪਟ ਕਰਦੇ ਵੀ ਹਾਂ।
ਮਤਲਬ ਜਦੋਂ ਤੁਸੀਂ ਲਾਇਸੈਂਸ ਆਪਣਾ ਇੰਡੀਆ ਤੋਂ ਆਉਂਦੇ ਹੋ, ਕੁਝ ਹਫ਼ਤੇ ਰਹਿਣਾ ਹੈ ਤਾਂ ਤੁਹਾਨੂੰ ਆਪਣਾ ਲਾਇਸੈਂਸ ਲੈ ਕੇ ਸਰਵਿਸ Ontario ਤੇ ਜਾਣਾ ਪੈਂਦਾ, ਉਹਦੀ ਫੀਸ ਵਗੈਰਾ ਜਾਂ ਫਿਰ ਉਹਦੇ ਲਈ ਕੋਈ ਸਪੈਸ਼ਲ ਕੁਝ ਘੰਟੇ ਲਈ ਟ੍ਰੇਨਿੰਗ ਜਾਂ ਉਹਦਾ ਰੋਡ ਟੈਸਟ ਹੈ ਜਾਂ ਫਿਰ ਉਂਝ ਡਿਪੈਂਡ ਕਰਦਾ ਪਰਸਨ ਟੂ ਪਰਸਨ?
ਅਸੀਂ ਸੋ ਜਿਸ ਹਿਸਾਬ ਦੇ ਨਾਲ ਸੈਟਅਪ ਕੀਤਾ ਹੋਇਆ ਸਾਰਾ ਕੁਝ, ਅਸੀਂ ਸਾਰਾ ਬੰਦ ਕਰ ਦਿੱਤਾ ਗਿਆ ਹੈ। ਜਿਹੜਾ ਵਿਜ਼ਿਟਰ ਆ ਉਹ ਇੱਥੇ ਆਉਂਦਾ, ਉਹਨਾਂ ਨੂੰ ਜਿਹੜਾ ਲਾਇਸੈਂਸ ਆ ਉਹ ਰਾਈਟ ਅਵੇ ਨਹੀਂ ਮਿਲਣਾ, ਉਹ ਐਕਸਪੀਰੀਅੰਸ ਜਿਹੜਾ ਆ ਉਹ ਨਹੀਂ ਮੰਨਿਆ ਜਾਣਾ। ਇੰਡੀਆ ਜਿਹੜੀ ਆ ਇਸ ਵੇਲੇ ਇੱਕ ਰੈਸੀਪ੍ਰੋਕਲ ਕੰਟਰੀ ਨਹੀਂ ਹੈਗੀ Ontario ਦੇ ਨਾਲ ਲਾਇਸੈਂਸਿੰਗ ਰਿਕੁਆਇਰਮੈਂਟਸ ਦੇ ਵਿੱਚ। ਸੋ ਰੈਸੀਪ੍ਰੋਕਲ ਕੰਟਰੀ ਹੋ ਜਾਂਦੀ ਹੈ ਜਿਸ ਤਰ੍ਹਾਂ ਦਾ ਇੰਗਲੈਂਡ ਦੇ ਵਿੱਚੋਂ, ਅਮਰੀਕਾ ਦੇ ਵਿੱਚੋਂ, ਆਪਣੇ ਕਾਮਨਵੈਲਥ ਕੰਟਰੀਜ਼ ਦੇ ਵਿੱਚੋਂ, ਜਿਹੜੀ ਕਿ ਆਪਣੇ ਨਾਲ ਉਹ ਅਗਰੀਮੈਂਟ ਸਾਈਨ ਕੀਤੇ ਹੋਏ ਨੇ ਉਹਨਾਂ ਕਾ ਆਇਰਲੈਂਡ ਤਕਰੀਬਨ ਉਹਦੇ ਵਿੱਚ ਲਿਖਿਆ ਜਾਂਦਾ ਆ। ਸੋ ਪਰ ਇੰਡੀਆ ਉਸ ਲਿਸਟ ਦੇ ਵਿੱਚ ਨਹੀਂ ਹੈਗਾ, ਜਿੱਥੇ ਉਹ ਰੈਸੀਪ੍ਰੋਕਲ ਕੰਟਰੀ ਨਹੀਂ ਹੈਗੀ Ontario ਦੇ ਨਾਲ। ਸੋ ਉਹਨਾਂ ਨੂੰ ਸਾਰਿਆਂ ਨੂੰ ਨਵੇਂ ਰੂਲਸ ਜਿਹੜੇ ਆ ਉਹ ਫੋਲੋ ਕਰਨੇ ਪੈਣਗੇ।
ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਲਈ ਅਤੇ ਲੋਕਾਂ ਨੂੰ ਅਪਡੇਟ ਕਰਨ ਲਈ। ਹੋਲਡ ਕਰਨ ਜੀ ਇੱਕ ਸੈਕਿੰਡ ਲਈ, ਸਾਡੇ ਪਾਸ ਇੱਕ, ਹਾਂਜੀ, ਗੋ ਅਹੈਡ ਗੁਰਪ੍ਰੀਤ ਜੀ।
ਜੀ ਬਿਲਕੁਲ, ਹਰਦੀਪ ਜੀ, ਬਹੁਤ ਧੰਨਵਾਦ, ਤੁਸੀਂ ਅੱਜ ਸਮਾਂ ਕੱਢਿਆ ਜਿੱਥੇ ਸਾਨੂੰ ਇਨਫੋਰਮੇਸ਼ਨ ਦਿੱਤੀ। ਆਖਿਰ ਦੇ ਵਿੱਚ ਇੱਕ ਸਵਾਲ ਮੈਂ ਪੁੱਛਣਾ ਚਾਹੁੰਦਾ। ਬਹੁਤ ਸਾਰੇ ਇਮੀਗ੍ਰੇਸ਼ਨ ਜਿਨ੍ਹਾਂ ਦੀ ਨਹੀਂ ਥਰੂ ਹੋਈ, ਭਾਵ ਪੀਆਰ ਨਹੀਂ ਹੋਏ, ਹੁਣ ਉਹਨਾਂ ਦਾ ਸਟੇਟਸ ਵਰਕ ਪਰਮਿਟ ਤੋਂ ਵਿਜ਼ਟਰ ਹੋ ਗਿਆ। ਸਟੇਟਸ ਤਾਂ ਬਦਲ ਗਿਆ, ਵਰਕ ਪਰਮਿਟ ਨਹੀਂ ਰਿਹਾ, ਹੁਣ ਵਿਜ਼ਟਰ ਅਪਲਾਈ ਕੀਤਾ, ਚਲੋ ਵਿਜ਼ਟਰ ਮਿਲ ਗਿਆ, ਪਰ ਉਹਨਾਂ ਦਾ ਲਾਇਸੈਂਸ ਆ ਜਿਹੜਾ ਟਰੱਕ ਦਾ, ਉਹ ਸਟਿਲ 2 ਸਾਲ, 3 ਸਾਲ, 5 ਸਾਲ ਵੈਲਿਡ ਪਿਆ ਗਾ। ਉਹ ਇਸ ਹਾਲਾਤ ਦੇ ਵਿੱਚ ਟਰੱਕ ਚਲਾ ਸਕਦੇ ਆ ਜਾਂ ਨਹੀਂ ਚਲਾ ਸਕਦੇ? ਉਹ ਕੀ ਸਿਨੈਰੀਓ ਕੀ ਹੈ ਜੀ?
ਜੇ ਉਹਨਾਂ ਕੋਲ ਵਰਕ ਪਰਮਿਟ ਨਹੀਂ ਹੈਗਾ ਤਾਂ ਉਹ ਲਾਇਸੈਂਸ ਬਿਲਕੁਲ ਹੀ ਨਹੀਂ ਚਲਾ ਸਕਣਗੇ। ਜਿਹੜੇ ਪੁਰਾਣੇ ਲਾਇਸੈਂਸ ਇਸ਼ੂ ਕੀਤੇ ਹੋਏ ਨੇ, ਰੀਨਿਊਅਲ ਦੇ ਟਾਈਮ ਦੇ ਉੱਤੇ ਜਿਹੜੇ ਕਿ ਵਰਕ ਪਰਮਿਟ ਦੇ ਨਾਲ ਟਰੈਕ ਕੀਤੇ ਜਾਣਗੇ, ਉਹ ਲਾਇਸੈਂਸ ਓਨਾ ਚਿਰ ਹੀ ਵੈਲਿਡ ਆ ਜਿੰਨਾ ਚਿਰ ਵਰਕ ਪਰਮਿਟ ਵੈਲਿਡ ਆ। ਸੋ ਉਹ ਸਾਰਾ ਕੁਝ ਇੰਟਰਲਿੰਕ ਕੀਤਾ ਜਾਣਾ ਆ ਆਪਸ ਵਿੱਚ ਹੀ।
ਤਾਂ ਆਪ ਜੀ ਦੇ ਕਹਿਣ ਦੇ ਮੁਤਾਬਕ ਜੀ ਵੀ ਇਹਨਾਂ ਨੂੰ ਕੋਈ ਲੈਟਰ ਵਗੈਰਾ ਨਹੀਂ ਨਿਕਲਣੀ ਕਿ ਤੁਹਾਡਾ ਵੀਜ਼ਾ, ਕਿਉਂਕਿ ਕੋਈ ਅਥਾਰਟੀ ਕੋਲੇ ਹਜੇ ਫਾਰ ਨਾਓ ਕੁਝ ਨਹੀਂ ਹੈਗਾ।
ਸੋ ਜਿਹੜੇ ਜੇ
ਜਦੋਂ ਇਹ ਲਾਇਸੈਂਸ ਰੀਨਿਊ ਕਰਾਉਣ ਜਾਣਗੇ, ਮਤਲਬ ਮੰਨ ਲਓ ਕਿਸੇ ਬੰਦੇ ਦਾ ਲਾਇਸੈਂਸ ਆ ਜਿਹੜਾ ਉਹ 2028 ਦੇ ਵਿੱਚ ਐਕਸਪਾਇਰ ਹੋ ਰਿਹਾ ਹੈਗਾ, ਅੱਜ ਤੋਂ 2 ਸਾਲ ਬਾਅਦ ਜਾਂ 3 ਸਾਲ ਬਾਅਦ, ਉਹ ਜਦੋਂ ਉਦੋਂ ਜਾਊਗਾ, ਫਿਰ ਉਦੋਂ ਤੱਕ ਤਾਂ ਇਹ ਲੂਪ ਹੋਲ ਹੋ ਜਾਏਗਾ।
ਇੱਕ ਵਾਰੀ ਗੁਰਭੇਜ ਜੀ,
ਇਹਦੇ ਤੇ ਵੀ ਤੁਸੀਂ ਕੰਮ ਕਰੋਗੇ? ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਜੀ।
ਨਹੀਂ, ਪਰ ਗੁਰਭੇਜ ਜੀ, ਵਰਕ ਪਰਮਿਟ ਤੋਂ ਬਿਨਾਂ ਇਹ ਕੰਮ ਵੀ ਨਹੀਂ ਕਰ ਸਕਦੇ। ਸੋ ਉਸ EMPLOYER ਨੂੰ ਵੀ ਫਾਈਨ ਕੀਤਾ ਜਾਣਾ ਹੈ ਜੇ ਕੋਈ ਵੀ ਡਰਾਈਵਰ ਫੜਿਆ ਗਿਆ ਬਿਨਾਂ ਵਰਕ ਪਰਮਿਟ ਡਰਾਈਵ ਕਰਨ। ਬਹੁਤ ਹੀ ਜ਼ਿਆਦਾ ਸਖਤੀ ਦੇ ਨਾਲ ਆਪਾਂ ਇਸ ਚੀਜ਼ ਦੇ ਉੱਤੇ ਅੱਗੇ ਵਧ ਰਹੇ ਹਾਂ। ਸੋ ਬਿਨਾਂ ਵਰਕ ਪਰਮਿਟ ਤੋਂ ਜੇ ਤੁਸੀਂ ਟਰੱਕ ਚਲਾ ਰਹੇ ਹੋ, that is absolutely illegal। ਤੁਹਾਡੇ ਕੋਲ ਅਥਾਰਟੀ ਨਹੀਂ ਹੈਗੀ ਵੀ ਤੁਸੀਂ ਕੰਮ ਕਰੋ ਜਾਂ ਫਿਰ ਉਸ ਚੀਜ਼ ਨੂੰ ਆਪਰੇਟ ਕਰੋ, ਕਰਨਾ ਨਹੀਂ ਚਾਹੀਦਾ। ਬਹੁਤ ਪ੍ਰੋਬਲਮਸ ਤੁਹਾਡੇ ਵਾਸਤੇ ਕ੍ਰੀਏਟ ਕੀਤੀਆਂ ਜਾ ਸਕਦੀਆਂ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਜੇ ਤੁਸੀਂ ਵਰਕ ਪਰਮਿਟ ਤੁਹਾਡਾ ਐਕਸਪਾਇਰ ਹੋ ਗਿਆ, ਹੁਣ ਤੁਸੀਂ ਵਿਜ਼ਿਟਰ ਵੀਜ਼ਾ ਦੇ ਉੱਤੇ ਹੋ, ਤੁਹਾਨੂੰ ਟਰੱਕ ਨਹੀਂ ਚਲਾਉਣਾ ਚਾਹੀਦਾ, ਤੁਹਾਨੂੰ ਕੰਮ ਨਹੀਂ ਕਰਨਾ ਚਾਹੀਦਾ ਕੈਨੇਡਾ ਦੇ ਵਿੱਚ। ਪਰ ਦੂਸਰੀ ਗੱਲ ਇਹਦੇ ਵਿੱਚ ਮੈਂ ਵੀ ਕਹਿਣੀ ਚਾਹੁੰਦਾ ਹਾਂ ਵੀ ਮੈਨੂੰ ਹਮਦਰਦੀ ਵੀ ਆ ਸਾਰੇ ਜਿੰਨੇ ਆਪਣੇ ਵੀਰ ਆਏ ਹੋਏ ਨੇ ਇੱਥੇ, ਜਿਨ੍ਹਾਂ ਕੋਲੇ ਵਰਕ ਪਰਮਿਟ ਸੀਗੇ, ਜਿਹੜੇ ਆਪਣੇ ਲਾਈਵਲੀਹੁੱਡ, ਆਪਣਾ ਰੋਟੀ ਪਾਣੀ ਚਲਾਉਂਦੇ ਸੀ, ਤੇ ਹੁਣ ਜਿਹੜੇ ਸਰਕਾਰਾਂ ਦੇ ਡਿਸੀਜਨਸ ਦੇ ਨਾਲ ਉਹਨਾਂ ਦੀ ਜ਼ਿੰਦਗੀ ਕਿਹੜੇ ਹਿਸਾਬ ਨਾਲ ਇੰਪੈਕਟ ਹੋ ਰਹੀ ਆ। ਮੈਂ ਖੁਦ ਦੇਖਦਾ ਹਾਂ ਵੀ ਸਾਡੇ ਦਫ਼ਤਰ ਦੇ ਵਿੱਚ ਰੋਜ਼ ਕਿੰਨੇ ਲੋਕ ਆਉਂਦੇ ਨੇ ONIP programme ਦੇ ਤਹਿਤ ਦੇਖਣ ਦੇ ਲਈ ਵੀ ਕੀ ਉਹਨਾਂ ਦਾ ਇਮੀਗ੍ਰੇਸ਼ਨ ਸਟੇਟਸ ਆ, ਕੀ ਉਹਨਾਂ ਨੂੰ ਮਿਲ ਰਿਹਾ, ਕੀ ਉਹਨਾਂ ਨੂੰ ਵਰਕ ਪਰਮਿਟ ਦੁਬਾਰਾ ਮਿਲੂਗਾ, ਉਹਨਾਂ ਦਾ ਇਮੀਗ੍ਰੇਸ਼ਨ ਸਟੇਟਸ ਕੀ ਆ, ਵੀ ਉਹ ਆਪਣੀ ਜ਼ਿੰਦਗੀ ਵਾਸਤੇ ਵੀ ਉਹ ਪਲਾਨ ਕਰ ਲੈਣ। ਪਰ ਇੱਥੇ ਵੀ ਆਪਾਂ ਦੇਖਦੇ ਹਾਂ ਵੀ ਜਿਸ ਤਰੀਕੇ ਦੇ ਨਾਲ ਹੁਣ ਫੈਡਰਲ ਗਵਰਨਮੈਂਟ ਨੇ ਇੱਕਦਮ ਨੰਬਰਸ ਘਟਾ ਦਿੱਤੇ ਗਏ ਨੇ, ਸਾਰੇ ਸਿਸਟਮ ਦੇ ਵਿੱਚ ਪ੍ਰੋਸੈਸਿੰਗ ਡਿਲੇਜ਼ ਜਿਹੜੇ ਆ ਉਹ ਬਣ ਚੁੱਕੇ ਨੇ, whether it be ONIP, whether it be through Immigration Canada। ਸੋ ਮੇਰੀ ਵੀ ਅਪੀਲ ਆ ਵੀ ਜਿਹੜੇ ਆਪਣੇ ਇਮੀਗ੍ਰੇਸ਼ਨ ਕੈਨੇਡਾ ਦਾ ਜਾਂ ਆਪਣੇ ਐਮਪੀਜ਼ ਨੇ, ਉਹ ਵੀ ਦੇਖਣ ਹੁਣ ਜਿਹੜੇ ਆਏ ਹੋਏ ਵਿਅਕਤੀ ਆ, ਇਹਨਾਂ ਦਾ ਆਪਾਂ ਕਿਸ ਤਰ੍ਹਾਂ ਸਾਥ ਦਈਏ ਵਰਕ ਪਰਮਿਟ ਦੇਣ ਦੇ ਨਾਲ, ਕਿਉਂਕਿ ਜੇ ਆਪਾਂ ਵਰਕ ਪਰਮਿਟ ਨਾ ਦਈਏ ਜਾਂ ਸਪੋਰਟ ਨਾ ਕਰੀਏ ਇਹਨਾਂ ਇੰਡੀਵਿਜੂਅਲਸ ਨੂੰ, ਤਾਂ ਉਹਦੇ ਨਾਲ ਜਿਹੜੀ ਅੰਡਰਗਰਾਉਂਡ ਇਕਨੋਮੀ ਆ, ਜਿਹੜੀ ਕੈਸ਼ ਬਿਜ਼ਨਸ ਆ, ਹੋਰ ਇਸ ਤਰ੍ਹਾਂ ਦੇ ਜਿਹੜੇ ਮਿਸਯੂਜ਼ ਹੁੰਦਾ ਲੋਕਾਂ ਦੇ ਨਾਲ, ਉਹ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ ਆ। ਸੋ ਮੈਂ ਆਸ ਕਰਦਾ ਵੀ ਇਮੀਗ੍ਰੇਸ਼ਨ ਕੈਨੇਡਾ ਇਹਦਾ ਕੋਈ ਸੋਲੂਸ਼ਨ ਹੱਲ ਕਰੇ, ਤਾਂ ਕਰਕੇ ਆਪਾਂ ਇਹਨਾਂ ਦੇ ਵਰਕ ਪਰਮਿਟਸ ਵੀ ਐਕਸਪੀਡਾਈਟ ਕਰ ਸਕੀਏ ਤੇ ਇਹਨਾਂ ਨੂੰ ਕੰਮ ਤੇ ਵੀ ਲਾ ਸਕੀਏ ਜਿਨ੍ਹਾਂ ਜਿਨ੍ਹਾਂ ਦੀ ਜੌਬ ਚੱਲਦੀਆਂ ਨੇ। ਸਾਨੂੰ ਪਤਾ ਵੀ ਕਿੰਨਾ ਹਾਰਡ ਆ, ਕਿੰਨਾ ਡਿਫਿਕਲਟ ਆ ਵੀ ਜਦੋਂ ਤੁਹਾਨੂੰ ਇਸ ਤਰ੍ਹਾਂ ਦਾ ਜਵਾਬ ਸਾਹਮਣਾ ਕਰਨਾ ਪੈਂਦਾ ਵੀ ਤੁਹਾਡਾ ਵਰਕ ਪਰਮਿਟ ਹੁਣ ਐਕਸਪਾਇਰ ਹੋ ਗਿਆ, ਤੁਹਾਨੂੰ ਰੀਨਿਊਅਲ ਨਹੀਂ ਮਿਲ ਰਿਹਾ, ਪਰ ਰੋਜੀ ਰੋਟੀ ਤੁਸੀਂ ਕਿਸ ਤਰ੍ਹਾਂ ਚਲਾਉਣੀ ਆ, ਉਹ ਵਰਕ ਪਰਮਿਟ ਦੇ ਸਿਰ ਦੇ ਉੱਤੇ ਚੱਲਦੀ ਸੀ। ਸੋ ਅਸੀਂ ਰੋਜ਼ ਟਰਾਈ ਕਰਦੇ ਆ ਵੀ ਆਪਾਂ ONIP programme ਜਿੰਨੇ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰ ਸਕਦੇ ਆ, ਪਰ ਐਂਡ ਆਫ ਦਾ ਡੇ ਸਾਰਾ ਕੁਝ ਫੈਡਰਲ ਕੋਟਾ ਦੇ ਨਾਲ ਟਾਈਡ ਆ ਤੇ ਹੋਪਫੁਲੀ ਇਸ ਬਜਟ ਤੋਂ ਬਾਅਦ ਜਿਹੜੇ ਨੈਕਸਟ ਇਮੀਗ੍ਰੇਸ਼ਨ ਮੈਜਰਸ ਲੈ ਕੇ ਆਉਣਗੇ, ਕੁਛ ਨਾ ਕੁਛ ਉਹਦੇ ਵਿੱਚ ਹੋਊਗਾ, ਤਾਂ ਕਰਕੇ ਜਿਹੜੇ ਆਪਣੇ ਨੌਜਵਾਨ ਆਏ ਹੋਏ ਆ ਵਰਕ ਪਰਮਿਟ ਦੇ ਉੱਤੇ, ਇਹਨਾਂ ਦਾ ਵੀ ਕੋਈ ਸਾਥ ਮਿਲ ਸਕੇ।
ਹਰਦੀਪ ਜੀ, ਜਿੱਥੇ ਤੁਹਾਨੂੰ ਜਿਹੜੇ ਲੋਕਾਂ ਨੇ ਚੁਣਿਆ ਵੋਟ ਪਾ ਕੇ, ਜਿੱਥੇ ਤੁਸੀਂ ਉਹਨਾਂ ਦਾ ਸੋਚਦੇ ਹੋ, ਤੇ ਇਹਦੇ ਨਾਲ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਉਹਨਾਂ ਲੋਕਾਂ ਦਾ ਵੀ ਸੋਚਦੇ ਹੋ ਜਿਨ੍ਹਾਂ ਨੇ ਤੁਹਾਨੂੰ ਹਜੇ ਵੋਟ ਵੀ ਨਹੀਂ ਪਾਈ, ਜਿਹੜੇ ਹਜੇ ਇੱਥੇ ਕੱਚੇ ਨੇ। ਪਰ ਜਿੱਥੇ ਤੁਹਾਡੀ ਇੰਨੀ ਕ੍ਰੈਡੀਬਿਲਟੀ ਆ, ਤੁਹਾਡੀ ਕਹੀ ਗੱਲ ਨੂੰ ਸੁਣਦੇ ਨੇ ਲੋਕ ਧਿਆਨ ਨਾਲ, ਇਸ ਵੇਲੇ ਵੀ ਸੁਣ ਰਹੇ ਨੇ। ਇੱਕ ਮੈਂ ਸਾਫ਼ ਸ਼ਬਦਾਂ ਦੇ ਵਿੱਚ ਤੁਹਾਡੀ ਜ਼ੁਬਾਨੀ ਇਹ ਸੁਨੇਹਾ ਪਹੁੰਚਾਉਣਾ ਚਾਹੁੰਦਾ ਵੀ ਜੇ ਕੋਈ ਵਿਜ਼ਟਰ ਵੀਜ਼ੇ ਵਾਲਾ ਵੈਲਿਡ ਲਾਇਸੈਂਸ ਤੇ ਟਰੱਕ ਚਲਾਉਂਦਾ ਫੜਿਆ ਗਿਆ, ਕੀ ਉਹਦਾ ਪੁਲਿਸ ਵਾਲਾ ਜਿਹੜਾ ਸਟੇਟਸ ਆ ਉਹ ਚੈੱਕ ਕਰ ਸਕਦਾ? ਪੁਲਿਸ ਕੋਲ ਅਥਾਰਟੀ ਹੈ?
ਜਿਹੜਾ ਸਾਡਾ MTO ਆ, ਉਹ ਇਸ ਵੇਲੇ ਨਹੀਂ ਚੈੱਕ ਕਰ ਸਕਦੇ ਤੁਹਾਡਾ ਇਮੀਗ੍ਰੇਸ਼ਨ ਸਟੇਟਸ ਕੀ ਆ, ਉਹ ਸਾਰਾ ਵਿੱਚ ਲਿੰਕ ਨਹੀਂ ਕੀਤਾ ਗਿਆ। ਪਰ ਜਿਹੜਾ ਗੋਇੰਗ ਫਾਰਵਰਡ ਹੁਣ ਸਾਡਾ ਨਵਾਂ ਲੈਜਿਸਲੇਸ਼ਨ ਆਇਆ ਆ, ਉਹ ਸਾਰਾ ਵਿੱਚ ਲਿੰਕ ਕੀਤਾ ਜਾਣਾ ਆ। ਜਿਹੜੇ ਨਵੇਂ ਲਾਇਸੈਂਸਸ ਇਸ਼ੂ ਹੋਣੇ ਨੇ, ਉਹ ਸਿਰਫ ਤੋਂ ਸਿਰਫ ਓਨੇ ਸਮੇਂ ਇਸ਼ੂ ਹੋਣੇ ਨੇ ਜਿੰਨੇ ਸਮੇਂ ਦਾ ਤੁਹਾਡਾ ਵਰਕ ਪਰਮਿਟ ਜਿਹੜਾ ਇਸ਼ੂ ਕੀਤਾ ਗਿਆ। ਉਹ ਵਰਕ ਪਰਮਿਟ ਰਜਿਸਟਰਡ ਹੋਊਗਾ ਆਪਣੇ MTO ਦੇ ਨਾਲ ਤੇ ਉਹਨਾਂ ਨੂੰ ਪਤਾ ਹੋਊਗਾ ਵੀ ਤੁਹਾਡੀ ਜਿਹੜੀ ਵਰਕ ਦੀ ਸਟਾਰਟ ਡੇਟ ਕੀ ਸੀ, ਐਕਸਪਾਇਰੀ ਡੇਟ ਕੀ ਆ, ਤੇ ਫਿਰ ਜਦੋਂ ਤੁਹਾਨੂੰ ਪੁੱਲ ਓਵਰ ਕਰਨਗੇ, ਉਹ ਚੈੱਕ ਕਰਕੇ ਤੁਹਾਨੂੰ ਦੱਸ ਸਕਣਗੇ। ਫਰਦਰ ਇੰਟੀਗ੍ਰੇਸ਼ਨ ਅਸੀਂ ਵਧਾ ਰਹੇ ਹਾਂ, ਪਰ ਜੇ ਤੁਸੀਂ ਇਹ ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਵੀ ਫੜੇ ਜਾਂਦੇ ਹੋ, it's going to be have a very, very negative effect on your record. It is not something that I recommend for anybody to do. ਜੇ ਤੁਹਾਡੇ ਕੋਲੇ ਵਰਕ ਪਰਮਿਟ ਨਹੀਂ ਹੈਗਾ, ਤੁਹਾਨੂੰ ਕੰਮ ਨਹੀਂ ਕਰਨਾ ਚਾਹੀਦਾ, ਸਪੈਸ਼ਲੀ ਜੇ ਤੁਸੀਂ ਕੈਨੇਡਾ ਦੇ ਵਿੱਚ ਗਾਂਹ ਜਾ ਕੇ ਪੱਕੇ ਹੋਣੇ ਚਾਹੁੰਦੇ ਹੋ, ਓਨੇ ਤੁਹਾਡੇ ਜਿਹੜੇ ਚਾਂਸ ਆ ਉਹ ਖਤਮ ਹੁੰਦੇ ਜਾਣੇ ਆ। ਸੋ ਪਲੀਜ਼ ਮੈਂ ਸਾਰਿਆਂ ਦੀ ਬੇਨਤੀ ਕਰਦਾ ਵੀ ਰੂਲਸ ਆਫ the road ਤੇ ਰੂਲਸ ਆਫ the law ਨੂੰ ਫੋਲੋ ਕਰੋ। ਆਪਣੀ ਕਮਿਊਨਿਟੀ ਨੂੰ ਇੱਕ ਉਹ ਐਗਜ਼ਾਮਪਲ ਬਣਾਈਏ ਜਿਸ ਤਰ੍ਹਾਂ ਦੀ ਅੱਗੇ ਆਪਣੀ ਕਮਿਊਨਿਟੀ ਦੀ ਚੜ੍ਹਾਈ ਹੁੰਦੀ ਸੀ ਵੀ ਇਹ ਜਿਹੜੇ ਬੰਦੇ ਨੇ ਇਹ ਬਹੁਤ ਹੀ ਸਮਝਦਾਰ, ਰੂਲ ਮੁਤਾਬਿਕ ਚੱਲਣ ਵਾਲੇ ਲੋਕ ਨੇ। ਆਪਾਂ ਉਸ ਰੈਪੂਟੇਸ਼ਨ ਨੂੰ ਮੇਨਟੇਨ ਕਰੀਏ, ਉਸ ਜਿਹੜੀ ਮਿਹਨਤ ਕੀਤੀ ਹੋਈ ਆ, ਸਾਡੀ ਨਹੀਂ ਪਰ ਜਿਹੜੇ ਸਾਡੇ ਤੋਂ ਪਹਿਲਾਂ ਆਏ ਹੋਏ ਆ, ਸਾਡੇ ਪਰਦਾਦਿਆਂ ਦੀ, ਜਦੋਂ ਕੈਨੇਡਾ ਦੇ ਵਿੱਚ ਪਹਿਲੀ ਵਾਰੀ ਆਏ ਨੇ, ਉਹ ਜਿਹੜਾ ਰੈਪੂਟੇਸ਼ਨ ਬਣਾਇਆ ਉਹਦੇ ਉੱਤੇ ਅਸੀਂ ਦਾਗ ਨਾ ਹੋਰ ਵਧਾਈਏ। ਆਪਾਂ ਆਪਣੀ ਜਿਹੜੀ ਕੌਮ ਆ ਹੋਰ ਸਟਰੈਂਥਨ ਕਰੀਏ Ontario ਦੇ ਵਿੱਚ, ਕੈਨੇਡਾ ਦੇ ਵਿੱਚ, ਤਾਂ ਕਰਕੇ ਆਪਾਂ ਸਾਰਿਆਂ ਦੇ ਨਾਲ ਰਲ ਮਿਲ ਕੇ ਚੱਲੀਏ। ਇਸ ਵੇਲੇ ਜਿਹੜੇ ਰੇਸਿਜ਼ਮ ਦੇ ਵੀ ਹਾਲਾਤ ਨੇ ਆਪਣੀ ਕੰਟਰੀ ਦੇ ਵਿੱਚ, ਉਹ ਵੀ ਇਸ ਕਈ ਗੱਲਾਂ ਕਰਕੇ ਵੱਧਦੇ ਜਾ ਰਹੇ ਨੇ, ਪਰ ਘਟ ਵੀ ਰਹੇ ਨੇ। ਜਿਸ ਤਰੀਕੇ ਨਾਲ ਮੈਂ ਦੇਖ ਰਿਹਾ ਆ, ਜਿਹੜੇ ਲੋਕ ਨੇ ਉਹ ਹੁਣ ਘਟ ਵੀ ਰਹੇ ਨੇ, ਜਿਹੜੀ ਉਹਨਾਂ ਨੇ ਅਵੇਅਰਨੈਸ ਪੈਦਾ ਕੀਤੀ ਸੀ ਕੁਝ ਇਸ਼ੂਜ਼ ਮਗਰ। ਪਰ ਆਪਾਂ ਐਜ਼ ਅ ਕਮਿਊਨਿਟੀ, ਆਪਾਂ ਐਜ਼ ਅ ਸੁਸਾਇਟੀ ਕੋਸ਼ਿਸ਼ ਕਰੀਏ ਵੀ ਆਪਾਂ ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਆ ਉਹ ਨਾ ਤੋੜੀਏ, ਤਾਂ ਕਰਕੇ ਆਪਾਂ ਆਪਣੀ ਜਿਹੜੀ ਕਮਿਊਨਿਟੀ ਦੀ ਰੈਪੂਟੇਸ਼ਨ ਆ ਉਹ ਵੀ ਬਚਾ ਕੇ ਰੱਖੀਏ।
ਗਰੇਵਾਲ ਸਾਹਿਬ, ਲਾਸਟ ਕੁਐਸਚਨ ਹੀ ਹੈ, ਸਿਰਫ ਇੱਕ ਐਡਵਾਈਸ।
ਕਮਿਊਨਿਟੀ ਵੱਲੋਂ ਜਿਹੜੀ ਕਿ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਚਾਹੁੰਦਾ ਕਿ ਡਗ ਫੋਰਡ ਸਾਹਿਬ ਨੇ ਇਹ ਮੈਂਸ਼ਨ ਵੀ ਕੀਤਾ ਸੀਗਾ ਕਿ ਸੈਲਫ ਡਿਫੈਂਸ ਵਾਸਤੇ ਭਾਵੇਂ ਕਿ ਇਹ ਲਾਅ ਜਿਹੜਾ ਸੈਂਟਰ ਗਵਰਨਮੈਂਟ ਨੇ ਬਣਾਉਣਾ। ਤੁਸੀਂ ਜਾਣਦੇ ਹੋ ਕਿ ਕਈ ਵਾਰੀ ਸਾਡੇ ਜੋ ਪਿੱਛੇ ਪ੍ਰਧਾਨ ਮੰਤਰੀ ਆਏ ਨੇ, ਤੁਹਾਡੇ ਕਮੈਂਟ ਵੱਖ ਵੱਖ ਲੋਕਾਂ ਦੇ ਵੱਖ ਵੱਖ ਨਜ਼ਰੀਏ ਹੋ ਸਕਦਾ। ਜੋ ਮੀਡੀਆ ਜਿਹੜਾ ਸੋਚ ਰਿਹਾ ਉਹ ਇਹੀ ਹੈ ਕਿ ਸਾਡਾ ਜਿਹੜਾ ਪਹਿਲਾ ਪ੍ਰਧਾਨ ਮੰਤਰੀ ਸੀ ਟਰੂਡੋ ਜੀ, ਉਹ ਨਲਾਇਕ ਤੇ ਨਿਕੰਮੇ ਸਿੱਧ ਹੋਏ ਆ। ਸਵਾਲ ਇਹ ਪੈਦਾ ਹੁੰਦਾ ਕਿ ਡਗ ਫੋਰਡ ਸਾਹਿਬ ਨੇ ਵੀ ਕਿਹਾ ਕਿ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ ਔਰ ਤੁਸੀਂ ਜਾਣਦੇ ਹੋ ਕਿ ਐਕਸਟੋਰਸ਼ਨਸ ਤੁਹਾਡੇ ਸਾਹਮਣੇ ਆ, ਕੀ ਕੁਛ ਹੋ ਰਿਹਾ, ਇਹਦੇ ਵਾਸਤੇ ਕੋਈ ਐਸਾ ਲਾਅ ਬਣਾਉਣਾ ਚਾਹੀਦਾ, ਤੁਸੀਂ ਪ੍ਰੈਸ਼ਰ ਪਾਓ Ontario ਸੂਬੇ ਦੀ ਸਰਕਾਰ ਇਸ ਗਵਰਨਮੈਂਟ ਦੇ ਕਿ ਸੈਲਫ ਡਿਫੈਂਸ ਵਾਸਤੇ ਕੋਈ ਲਾਅ ਦੇ ਵਿੱਚ ਤਬਦੀਲੀ ਹੋਵੇ ਤਾਂ ਲੋਕ ਜਿਹੜੇ ਨੇ ਬਾਰ-ਬਾਰ ਕ੍ਰਾਈਮ ਕਰਦੇ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ, ਨਾ ਕਿ ਰਾਈਟ ਅਵੇ ਬੇਲ ਆਊਟ ਕੀਤੀ ਜਾਵੇ। ਇਹਨਾਂ ਗੱਲਾਂ ਵੱਲ ਕਮਿਊਨਿਟੀ ਕਹਿੰਦੀ ਹੈ ਕਿ ਜ਼ਰੂਰ ਧਿਆਨ ਦਿੱਤਾ ਜਾਵੇ। ਸਾਨੂੰ ਪੂਰੀ ਆਸ ਹੈ ਔਰ ਮੈਂ ਖੁਦ ਆਪ ਸੋ ਡਿਸਅਪੋਇੰਟਡ ਹਾਂ ਕਿ ਇਹ ਕੀ ਹੋ ਰਿਹਾ ਕਿ ਇਸ ਦੇਸ਼ ਦੇ ਵਿੱਚ ਡਾਕੇ ਹੋ ਰਹੇ ਨੇ, ਲੁਟੇਰੇ ਪਤਾ ਨਹੀਂ ਕਿੱਥੋਂ ਆ ਗਏ, ਕਾਰਾਂ ਚੋਰੀ ਹੋ ਰਹੀਆਂ ਨੇ, ਇਕੱਲੀਆਂ ਸਾਡੀਆਂ ਨਹੀਂ, ਤੁਹਾਡੇ ਬੌਸ ਦੀ ਵੀ ਟਰੱਕ ਚੋਰੀ ਹੋਣ ਲੱਗਿਆ ਸੀ, you know that very well. ਮੈਂ ਤਾਂ ਹੈਰਾਨ ਹਾਂ ਕਿ ਦੇਸ਼ ਦੇ ਵਿੱਚ ਸਾਡੇ 'ਚ ਕੀ ਹੋ ਰਿਹਾ। ਸੋ ਇਹਦੇ ਬਾਰੇ ਥੋੜ੍ਹਾ ਜਿਹਾ ਗੌਰ ਫਰਮਾਇਆ ਜਾਵੇ, ਕੀ ਗੱਲ ਤੁਹਾਡਾ?
ਬਿਲਕੁਲ BASSI ਸਾਹਿਬ, ਜਿਹੜਾ ਸਿਚੁਏਸ਼ਨ ਕੈਨੇਡਾ ਦੇ ਵਿੱਚ ਬਣਿਆ ਹੋਇਆ ਆ, it's very heart breaking. ਜਦੋਂ ਆਪਾਂ ਨੂੰ ਬਿਜ਼ਨਸਮੈਨਾਂ ਵੱਲੋਂ ਕਾਲਾਂ ਆਉਂਦੀਆਂ ਨੇ, ਜਿਹੜੇ ਕਿ ਆਪਣੇ ਸੱਜਣ ਮਿੱਤਰ ਦੋਸਤ ਵੀ ਨੇ, ਕਿੰਨੇ ਸਾਲ ਦੇ ਵਿੱਚ ਆਪਣੀ ਕਮਿਊਨਿਟੀ ਦਾ ਵੀ ਸਾਥ ਦਿੰਦੇ ਰਹੇ ਨੇ, ਜਦੋਂ ਵੀ ਲੋੜ ਪੈਂਦੀ ਉਹਨਾਂ ਨੂੰ ਹਮੇਸ਼ਾ ਹੀ ਕਮਿਊਨਿਟੀ ਦੇ ਨਾਲ ਖੜਦੇ ਆ, ਭਾਵੇਂ ਫੰਡ ਰੇਜ਼ਿੰਗ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ। ਉਹਨਾਂ ਨੂੰ ਹੁਣ ਇਸ ਐਕਸਟੋਰਸ਼ਨ ਕਾਲਾਂ ਦਾ ਜਿਹੜਾ ਸਾਹਮਣਾ ਜਦੋਂ ਕਰਨਾ ਪੈ ਰਿਹਾ ਆ, it hurts a lot. ਤੇ ਹੁਣ ਜਦੋਂ ਆਪਾਂ ਦੇਖਦੇ ਹਾਂ ਵੀ ਕਿਸ ਤਰੀਕੇ ਨਾਲ ਆਪਾਂ ਆਪਣਾ ਕ੍ਰਿਮੀਨਲ ਕੋਡ ਜਿਹੜਾ ਆ ਉਹ ਸਟਰੈਂਥਨ ਕਰਨਾ ਆ, ਇਹ ਬੇਲ ਰਿਫਾਰਮ ਦੇ ਨਾਲ ਹੀ ਇਹਦਾ ਜਿਹੜਾ ਹੱਲ ਆ ਉਹ ਜਾ ਕੇ ਹੋਣਾ। ਅਸੀਂ ਆਫੀਸਰਸ ਹਜ਼ਾਰਾਂ ਦੀ ਗਿਣਤੀ ਦੇ ਹਿਸਾਬ ਨਾਲ ਹਾਇਰ ਕਰ ਰਹੇ ਹਾਂ Ontario ਦੇ ਵਿੱਚ, ਤੇ ਜਿੱਥੇ ਕਿ ਆਪੋਜੀਸ਼ਨ ਵੱਲੋਂ ਗੱਲਾਂ ਕੀਤੀਆਂ ਜਾਂਦੀਆਂ ਨੇ ਵੀ Ontario ਦੇ ਵਿੱਚ ਜੇਲ੍ਹਾਂ ਦੀ ਕਮੀ ਆ, ਜੇਲ੍ਹ ਵੀ ਅਸੀਂ ਨਵੇਂ ਨਾਲ ਦੀ ਨਾਲ ਬਣਾ ਰਹੇ ਹਾਂ, ਪਰ ਜਿਹੜੇ ਫੈਡਰਲ ਇਨਮੇਟਸ ਨੇ, ਤਕਰੀਬਨ 200 ਤੋਂ 500 ਫੈਡਰਲ ਕੈਦੀ Ontario ਦੇ ਪ੍ਰੋਵਿੰਸ਼ੀਅਲ ਜੇਲ੍ਹ ਦੇ ਵਿੱਚ ਬੈਠਾ ਹੁੰਦਾ ਆ ਐਵਰੀ ਸਿੰਗਲ ਡੇ। ਤੇ ਇਸ ਦੇ ਨਾਲ ਨਾਲ ਇਹਨੂੰ ਆਪਾਂ ਵੀ ਫੈਡਰਲ ਗਵਰਨਮੈਂਟ ਨੂੰ ਵੀ ਕਿਹਾ ਆ ਵੀ ਆਪਾਂ ਇਹ ਜਿਹੜੇ ਕੈਦੀ ਨੇ ਆਪਦੇ ਵਾਪਸ ਲਵੋ, ਤਾਂ ਕਰਕੇ ਅਸੀਂ ਇਹਨਾਂ ਫੈਡਰਲ ਜਿਹੜੇ ਜੇਲ੍ਹ ਵਾਲੇ ਬੰਦੇ ਨੇ ਇਹਨਾਂ ਨੂੰ ਆਪਾਂ ਵਾਪਸ ਭੇਜੀਏ, ਪ੍ਰੋਵਿੰਸ਼ੀਅਲ ਜਗ੍ਹਾ ਆਪਾਂ ਹੋਰ ਵਧਾਈਏ। ਸੋ ਇਸ ਤਰੀਕੇ ਨਾਲ ਗੱਲਾਂ ਵੀ ਕੀਤੀਆਂ ਗਈਆਂ ਨੇ ਆਪਣੇ ਫੈਡਰਲ ਗਵਰਨਮੈਂਟ ਦੇ ਨਾਲ, ਪਰ ਮੇਨ ਸੋਲੂਸ਼ਨ ਇਹਦਾ ਇਹ ਆ ਬੇਲ ਰਿਫਾਰਮ, ਤਾਂ ਕਰਕੇ ਜਿਹੜੇ ਚੋਰ ਨੇ ਜਿਹੜੇ ਬੇਲ ਦੇ ਉੱਤੇ ਬਾਰ-ਬਾਰ ਬਾਹਰ ਆ ਜਾਂਦੇ, ਹਫ਼ਤੇ ਬਾਅਦ ਆ ਜਾਂਦੇ, 10 ਦਿਨ ਬਾਅਦ ਆ ਜਾਂਦੇ ਨੇ ਤੇ ਫਿਰ ਜਾ ਕੇ ਆਪਣੀ ਕਮਿਊਨਿਟੀ ਨੂੰ ਟੈਰਰਾਈਜ਼ ਕਰਦੇ ਨੇ, ਇਹਦੇ ਉੱਤੇ ਨੱਥ ਪਾਉਣ ਦਾ ਉਹੀ ਤਰੀਕਾ। ਸੋ ਇਹਨਾਂ ਨੇ ਹੁਣ ਪੇਸ਼ ਕੀਤਾ ਹੈ ਇੱਕ ਨਵਾਂ ਬੇਲ ਰਿਫਾਰਮ ਦਾ ਬਿੱਲ ਲੈ ਕੇ ਆ ਰਹੇ ਨੇ। ਰੂਬੀ ਸਹੋਤਾ ਜੀ ਐਮਪੀ BRAMPTON ਨਾਰਥ, ਉਹ ਹੈਡ ਕਰ ਰਹੇ ਨੇ ਇਸ ਚੀਜ਼ ਨੂੰ ਤੇ ਹੋਰ ਜਿਹੜੇ ਇਹਨਾਂ ਦੇ ਕਾਕਸ ਮੈਂਬਰਸ ਨੇ। ਸੋ ਸਾਡਾ ਵੀ ਇਹੀ ਬੇਨਤੀ ਹੈ ਫੈਡਰਲ ਗਵਰਨਮੈਂਟ ਨੂੰ ਵੀ ਪਲੀਜ਼ ਇਸ ਚੀਜ਼ ਨੂੰ ਸੀਰੀਅਸਲੀ ਗੰਭੀਰਤਾ ਦੇ ਨਾਲ ਦੇਖੋ, ਕਿਉਂਕਿ ਇੱਕ ਦਿਨ ਵੀ ਤੁਸੀਂ ਡਿਲੇ ਕਰਦੇ ਹੋ, ਤੁਸੀਂ ਕਿਸੇ ਦੀ ਜਾਨ ਖਤਰੇ ਦੇ ਵਿੱਚ ਜਿਹੜੀ ਆ ਉਹ ਪੈ ਰਹੀ ਹੈ। ਜਿਸ ਤਰੀਕੇ ਦੇ ਨਾਲ ਗੋਲੀਆਂ ਚੱਲ ਰਹੀਆਂ ਨੇ, ਬ੍ਰੇਕ ਐਂਡ ਐਂਟਰਸ ਹੋ ਰਹੀਆਂ ਨੇ, it's an emergency, something needs to happen as soon as possible. So ਅਸੀਂ ਇਹ ਇਕੱਲਾ ਮੈਂ Ontario ਦੇ ਵਿੱਚ ਨਹੀਂ ਦੇਖ ਰਿਹਾ, ਮੈਂ ਕੁਝ ਸਮੇਂ ਪਹਿਲਾਂ ਮੈਂ ਵੈਨਕੂਵਰ ਗਿਆ ਸੀਗਾ ਇੱਕ ਪਰਸਨਲ ਮੈਟਰ ਦੇ ਉੱਤੇ, ਤੇ ਉੱਥੇ ਵੀ ਮੇਰੇ ਉੱਥੇ ਹੁੰਦੇ ਹੁੰਦੇ ਹੀ ਕਿਸੇ ਦੇ ਘਰ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਕ ਸ਼ਾਹੀ ਸੱਸੀ ਸਾਹਿਬ ਨੇ ਜਿਹੜੇ ਐਬਸਫੋਰਡ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਵੀ ਜਿਹੜੀ ਮੌਤ ਹੋਈ ਹੈ ਇਸ ਚੀਜ਼ ਦੇ ਵਿੱਚ।
ਜੀ ਜੀ
ਸੋ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਗੰਭੀਰ ਤੌਰ ਦੇ ਉੱਤੇ ਆਪਣੀ ਜਿਹੜੀ ਕਮਿਊਨਿਟੀ ਹੈ ਕੈਨੇਡਾ ਵਾਈਡ ਇੰਪੈਕਟ ਹੋ ਰਹੀ ਆ ਇਹਨਾਂ ਸਿਚੁਏਸ਼ਨਸ ਦੇ ਨਾਲ। ਸੋ ਫੈਡਰਲ ਗਵਰਨਮੈਂਟ ਨੂੰ ਇੱਕ ਵਾਰੀ ਫੇਰ ਬੇਨਤੀ ਕਰਦਾ ਆ ਵੀ ਪਲੀਜ਼ ਇਸ ਚੀਜ਼ ਦੇ ਉੱਤੇ ਗੌਰ ਰੱਖਣ ਆਪਣੇ ਕਾਨੂੰਨ ਤੌਰ ਦੇ ਉੱਤੇ, ਪਰ ਪ੍ਰੋਵਿੰਸ਼ੀਅਲ ਤੌਰ ਦੇ ਉੱਤੇ ਜੋ ਅਸੀਂ ਕਰ ਸਕਦੇ ਹਾਂ ਪੁਲਿਸ ਅਫਸਰਾਂ ਦੀ ਗਿਣਤੀ ਵਧਾਉਣ ਵਾਸਤੇ, ਐਕਸਟੋਰਸ਼ਨ ਦੀ ਟਾਸਕ ਫੋਰਸ ਜਿਹੜੀ ਆ ਬਣਾਈ ਗਈ ਹੈ ਸਾਡੇ ਵੱਲੋਂ ਆਪਣੇ Ontario ਦੇ ਵਿੱਚ, ਪੀਲ ਰੀਜਨਲ ਪੁਲਿਸ ਵੱਲੋਂ ਵੀ ਬਣਾਈ ਗਈ ਆ, ਤੇ ਇਸ ਤੋਂ ਇਲਾਵਾ ਇਨਫੋਰਮੇਸ਼ਨ ਸ਼ੇਅਰਿੰਗ ਆ ਉਹ ਵੀ ਵਧਾਈ ਗਈ ਹੈ। ਸੋ RCMP, peel police, OPP ਤਿੰਨੇ ਆਪਸ ਵਿੱਚ ਹੀ ਮਿਲ ਕੇ ਕੰਮ ਕਰਦੇ ਆ ਵੀ ਜੇ ਕੋਈ ਵਿਅਕਤੀ ਵੈਨਕੂਵਰ ਤੋਂ ਆ ਕੇ TORONTO ਦੇ ਵਿੱਚ ਗੋਲੀਆਂ ਚਲਾ ਕੇ ਵਾਪਸ ਵੈਨਕੂਵਰ ਜਾਂਦਾ ਆ ਤਾਂ ਉੱਥੇ ਵੈਨਕੂਵਰ ਪੁਲਿਸ ਉਹਨਾਂ ਦੀ ਉਡੀਕ ਕਰਦੀ ਹੁੰਦੀ ਆ। ਇੰਨੀ ਤੇਜ਼ੀ ਦੇ ਨਾਲ ਜਿਹੜੀ ਇਨਫੋਰਮੇਸ਼ਨ ਆ ਇਹ ਦੋਨੇ ਪਾਸੇ ਸ਼ੇਅਰ ਕੀਤੀ ਜਾਂਦੀ ਹੈ between Surrey Police, between Peel Police, Toronto Police, OPP, RCMP। ਸੋ ਬਹੁਤ ਵੱਡੀ ਟਾਸਕ ਫੋਰਸ ਜਿਹੜੀ ਆ ਉਹ ਬਣਾਈ ਗਈ ਹੈ ਲੋਕਾਂ ਨੂੰ ਪ੍ਰੋਟੈਕਟ ਕਰਨ ਵਾਸਤੇ, ਪਰ ਸਾਨੂੰ ਸਟਰੋਂਗਰ ਲਾਜ਼ ਦੀ ਜ਼ਰੂਰਤ ਆ ਜਿਹਦੇ ਨਾਲ ਅਸੀਂ ਲੋਕਾਂ ਨੂੰ ਹੋਰ ਸੇਫ ਰੱਖ ਸਕੀਏ।
ਲੋਕ ਪਤਾ ਕੀ ਕਹਿੰਦੇ ਨੇ ਪਬਲਿਕ ਕਲਾਸ ਦੇ ਵਿੱਚ? ਪਬਲਿਕ ਕਹਿੰਦੀ ਹੈ ਕਿ ਜਿਹੜੀ Ontario ਸੂਬੇ ਦੀ ਸਰਕਾਰ ਆ, ਇਹ ਫੈਡਰਲ ਜਾਣੀ ਚਾਹੀਦੀ ਆ, ਤਾਂ ਫੈਡਰਲ ਵਾਲੀ ਜਿਹੜੀ ਆ Ontario ਜਾਂ ਫਿਰ ਵੱਖ-ਵੱਖ ਹੋਰ ਸੂਬੇ ਵਿੱਚ ਜਾਣੀ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਨਿਕੰਮੇ, ਨਲਾਇਕ, ਨਖਿੱਧ ਐਮਪੀ ਨੇ, ਬਹੁਤ ਸਾਰੇ ਚੰਗੇ ਵੀ ਨੇ। I know you can't give any comment, ਪਰ ਤੁਸੀਂ ਇੱਕ ਕਮੈਂਟ ਐਸ ਦਿੱਤਾ ਜਿਹੜਾ ਕਿ ਮੈਨੂੰ ਬਹੁਤ ਹੀ ਜ਼ਿਆਦਾ ਡਿਸਟਰਬ ਕਰ ਗਿਆ ਮੇਰੇ ਡੇ ਨੂੰ। I am sorry to say, true and fact. ਔਰ ਜਿਹੜਾ ਤੁਸੀਂ ਆਸ ਨਹੀਂ ਰੱਖ ਸਕਦੇ, ਉਹ ਕਦੇ ਚੀਜ਼ ਹੋ ਹੀ ਨਹੀਂ ਸਕਦੀ। It's can't be happen, it's never happen. ਔਰ ਇੰਨੇ ਸਾਲਾਂ ਵਿੱਚ ਤਾਂ ਕੁਝ ਕੀਤਾ ਨਹੀਂ ਉਹਨਾਂ ਲੋਕਾਂ ਨੇ ਜਿਹਨਾਂ ਤੁਸੀਂ ਆਸ ਰੱਖੀ, ਕਦੇ ਨਹੀਂ ਆ ਸਕਦੇ। ਅਸੀਂ ਆਸ ਇਹ ਰੱਖ ਸਕਦੇ ਹਾਂ ਡਗ ਫੋਰਡ ਜੀ ਤੋਂ ਤੇ ਉਹਨਾਂ ਦੀ ਟੀਮ ਤੋਂ, ਜੋ ਉਹਨਾਂ ਨੇ ਕਿਹਾ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਪੂਰਾ ਕਰਕੇ ਦਿਖਾ ਲਿਆ, ਤਾਂ ਆਉਣ ਵਾਲੇ ਸਮੇਂ ਵਿੱਚ ਵੀ ਦਿਖਾਇਆ ਜਾਵੇਗਾ। ਔਰ ਉਹ ਸਮਾਂ ਦੂਰ ਨਹੀਂ ਹੋਵੇਗਾ ਜਦੋਂ ਸਾਡੇ ਦੇਸ਼ ਕੈਨੇਡਾ ਦੇ ਵਾਸਤੇ ਇੱਕ ਐਸਾ ਪ੍ਰਾਈਮ ਮਿਨਿਸਟਰ ਹੋਵੇਗਾ, as a example Premier Doug Ford ਅਤੇ ਉਹਨਾਂ ਦੀ ਟੀਮ ਮੈਂਬਰ ਐਜ਼ ਏ ਜਿਹੜੇ ਐਮਪੀਪੀ ਨੇ, ਡਿਪਟੀ ਮਿਨਿਸਟਰ ਨੇ, ਪਾਰਲੀਮੈਂਟ ਸੈਕਟਰੀ ਨੇ, ਉਹ ਜਦੋਂ ਐਮਪੀ ਜਾਂ ਮਿਨਿਸਟਰ ਹੋਣਗੇ ਲਾਈਕ ਹਰਪ੍ਰੀਤ ਗਰੇਵਾਲ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ BASSI ਸਾਹਿਬ, ਇੱਕ ਵਾਰ ਫੇਰ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you.
Thanks dear.